ਖਤਣ ਗਿਆ ਸੀ ਬਾਈ ਬਸੀ ਖਤਣ ਗਿਆ ਸੀ ਉਹ ਕੱਦ ਕੇ ਨਿਹੰਦੀ ਖੇਸੀ ਆ ਮੁੰਡੇ ਦਾ ਡੈੜੀ ਰੁੱਛਿਆ ਪੀਏ ਕਹਿੰਦਾ ਮੈਨਾ ਕੁੜਮਣੀ ਵੇਖੀ ਮੁੰਡੇ ਦਾ ਡੈੜੀ ਰੁੱਛਿਆ ਪੀਏ ਕਹਿੰਦਾ ਮੈਨਾ ਕੁੜਮਣੀ ਵੇਖੀ ਸ਼ਤਾਤ ਮੈਨੂੰ ਕੋਈ ਚੰਗਾ ਕੋਈ ਮੈਨੂੰ ਮਾੜਾ ਵੀ ਆਖੂ ਪੰਰਵਾਨੀ ਕਾਡਾ ਮੈਂ ਕਚਨ ਨੰਦੂ ਬੰਦੇ ਦੀ ਮੈਨਾ ਖੜਾ ਮੇਰਾ ਬਾਪੂ ਮੈਨਾ ਖੜਾ ਲਾ ਮੇਰਾ ਬਾਪੂ ਅਮ ਗਾ ਚੱਲੂਗਾ ਕਿੱਦਾਂ ਚੱਲੂਗੀ ਮੁਗਾ ਚੱਲੂਗਾ ਕਿ ਦਾਲ ਚੱਲੂਗੀ ਝੰਡਾ ਨੇ ਕਿ ਆ ਜਾ ਸੋਹਣਿਆ ਤੇ ਨਾਲ ਚੱਲੂਗੀ ਝੰਡਾ ਨੇ ਕਿ ਆ ਜਾ ਸੋਹਣਿਆ ਤੇ ਨਾਲ ਚੱਲੂਗੀ ਹਾਂ ਜੀ ਸਾਨੂੰ ਪਤਾ ਤੇ ਲੱਗਿਆ ਸੀਗਾ ਪਰ ਇਹ ਮਤਲਬ ਅਸੀਂ ਕਾਰਕ ਮੁੜ ਕੇ ਕੁਝ ਨਹੀਂ ਸਕੇ ਇਹਦਾ ਸਰੀਰ ਬਣ ਚੁੱਕਾ ਸੀ ਜਦੋਂ ਸਾਨੂੰ ਪਤਾ ਲੱਗਾ ਮੁੜ ਕੇ ਇਹ ਲਾਜ ਬੜਾ ਕਰਾਇਆ ਪਰ ਨਹੀਂ ਮੁੜ ਕੇ ਸਹੀ ਨਹੀਂ ਹੋਇਆ ਇਹ ਤੇ ਬਾਕੀ ਜਦੋਂ ਇਹ ਹੋਇਆ ਜਨਮ ਹੋਇਆ ਵਾ ਉਦੋਂ ਤੇ ਸਾਨੂੰ ਸਰੇ ਆਮ ਫੇ ਪਤਾ ਲੱਗਿਆ ਨਾ ਵੀ ਨਹੀਂ ਇਹ ਚੱਲ ਫਿਰ ਨਹੀਂ ਸਕਦਾ ਜਿੰਦਗੀ ਬਹੁਤ ਵਧੀਆ ਪਮਾਤੰਮਾਂ ਦੀ ਕੀਪਾ ਵਾ ਆਪਾਂ ਦਹੀਂ ਬੜਵਾ ਪੁੰਨ ਦੇ ਆ ਬਹੁਤ ਵਧੀਆ ਦੇ ਆ ਫੜਾਇਆ ਨਹੀਂ ਪੁਲਿਸ ਲੈ ਕੇ ਨੇ ਪੁਲਿਸ ਨੇ ਫੜਾਇਆ ਪੁਲਿਸ ਨੇ ਫੜਾਤਾ ਮੈਨੂੰ ਪਰ ਮੈਂ ਛੁੱਟ ਕੇ ਆ ਗਿਆ ਵੇਖੋ ਕੀ ਮੈਂ ਭੱਜ ਕੇ ਆ ਗਿਆ ਵਾ ਤੇ ਮੈਂ ਢੂੰਗਾ ਕਟਾ ਉਹਨਾਂ ਨਾਲ ਕੁੱਤ ਕੁੱਤ ਕੇ ਅਚਨ ਬਲਾਲ ਕਰਤਾ ਤੁਹਾਡਾ ਕੁੱਤ ਕੋਈ ਤੇ ਬਿਠਣ ਨਹੀਂ ਜਾਂਦਾ ਕੰਬਲ ਬਚਾਇਆ ਕਨੇ ਹਾਂਜੀ ਮੈਡਮ ਦੀ ਛੋਟੀਆਂ ਤੋਂ ਤਾਂ ਡਰ ਲੱਗਦਾ ਤੁਹਾਨੂੰ ਕਿ ਜਿਹੜਾ ਸਕੂਲ ਨਹੀਂ ਜਾ ਰਹੇ ਛੋਟੀਆਂ ਤੋਂ ਕਦੀ ਨਹੀਂ ਦਨਗ ਲੱਭੀ ਜੀ ਛੋਟੀਆਂ ਤੋਂ ਬੋਰਦਾ ਲੱਗਦਾ ਜੀ ਨਾ ਅਜੇ ਤੱਕ ਖੱਡੀਆਂ ਨਾ ਗਾਂ ਖਾਣੀ ਆ ਬੀਜੀ ਮੈਨੂੰ ਉਰੋ ਪਤਾ ਨਾ ਗਿਆ ਜੋ ਤੁਮ ਮਾ ਉਹ ਤੁਮੜੀ ਆ ਮੈਨੂੰ ਉਰੋ ਪਤਾ ਨਾ ਗਿਆ ਮੈਂ ਨਹੀਂ ਤੋ ਸਕਣਾ ਤੇ ਵੇਖੋ ਬਾਕੀ ਪਮਾਟਮਾ ਜੋ ਕੱਢਾ ਚੰਗਾ ਕੱਟਾ ਮੈਨੂੰ ਇਦਾਂ ਨਾ ਬਣਾਇਆ ਪਪਮਟਮਾ ਨੇ ਮੈਨੂੰ ਕਿਹਾ ਕਿ ਬਣੇ ਡਰਾ ਪਾਤਾ ਵੇਖੋ ਜੀ ਗੱਲ ਹੋਈ ਆ ਦੜੀ ਆਪਣੇ ਨੂੰ ਮੈਂ ਭਗਾਣਾ ਵਾਂ ਮੰਮੀ ਆਪਣੀ ਨੂੰ ਭਾਬੀ ਆਣਾ ਵਾਂ ਇਹਨਾਂ ਨੂੰ ਵੀ ਦੜੀ ਆਣਾ ਵਾਂ ਤੇ ਮਾਤਾ ਜੀ ਨੂੰ ਵੀ ਮੰਮੀ ਆਣਾ ਵਾਂ ਤੇ ਇਹ ਮੇਰੇ ਦੇਖਪਾਲ ਕਦੇ ਆ ਬਾਪੂ ਨਾ ਜਿਹੜਾ ਮੈਨੂੰ ਜੇ ਕਿਤੇ ਪਿੰਡ ਨੂੰ ਜਾਣਾ ਵਿਚੋਂ ਜਾਣਾ ਮੇਟਾ ਚੋਂਗ ਸਾਡੇ ਉੱਥੇ ਨਿਕਲੇ ਆ ਤੇ ਮਾਤਾ ਜੀ ਜੇ ਬਾਪੂ ਜੀ ਜਾਣਾ ਹੋਏ ਕੰਨਿਆਂ ਨੇ ਫੇਰ ਮਾਤਾ ਜੀ ਮੇਨ ਨਗਣ ਰਹਿੰਦੇ ਪੜੰਦਾ ਤੇ ਨੂੰ ਨਹੀਂ ਚਾੰਗ ਪਿਆ ਮੈਨੂੰ ਸਹਜਾਂ ਦਾ ਹੀ ਗੋਣ ਦਾ ਇਨ ਖਾ ਗੋਵਾ ਮਿੰਨੂ ਇਹ ਐ ਮੈਂ ਆਪਣੇ ਮਾਪੇ ਉੱਡਾ ਨਾਂਨ ਰੋਸ ਨਾਲ ਕਹਾਂ ਬੇਬੇ ਦਾ ਕਹਾਂ ਪੁੱਡਾ ਕਹਾਂ ਇਹਨਾਂ ਨੂੰ ਵੀ ਹੁਣ ਬੜਾ ਚਾਹ ਤੂੰ ਹੀ ਹੁੰਡੇ ਜਦੋਂ ਤੂੰ ਵੀ ਉਹ ਨਿੰਦੇ ਜ ਇਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਮਾਤਾ ਠੀਕ ਨਹੀਂ ਡੰਡੇ ਕਦੋਂ ਇਦਾਂ ਮੈਂ ਇੱਥੇ ਕਹਿੰਦੇ ਆ ਨੋਕਰ ਵੀ ਜੀ ਤੁਹਾਨੂੰ ਮੈਂ ਇੱਥੇ ਵੇਖਿਆ ਕਿਤੇ ਚਲ ਜੀ ਪਛਾਣਨ ਦੇ ਵੀਰ ਜੀ ਤੂੰ ਹੀ ਹੋएगी ਜੇ ਬੜਾ ਮਤੰਦੇ ਮਾਤਾ ਦੇ ਅੱਦੇ ਦੁੱਖ ਕੱਟੇ ਜਾਂਦੇ ਵੇਖੋ ਜੀ ਕਹਿੰਦੇ ਸਿੱਧੂ ਮੂਥੇ ਵਾਲਾ ਇਹਨਾਂ ਸਿੱਧੂ ਮੂਥੇ ਵਾਲੇ ਨੂੰ ਵੀ ਬੜਾ ਕਹਿੰਦੇ ਰਿਹਾ ਉਹ ਨਹੀਂ ਵੀ ਜਦੋਂ ਉਹ ਕਹਿੰਨ ਉਹ ਕਹਿੰਦੇ ਹਨ ਉਹਦੀ ਸਮਝੋ ਟ੍ਰੱਕੀ ਹੁੰਦੀ ਆ ਠੀਕ ਆ ਜੀ ਉਹਦੀ ਟ੍ਰੱਕੀ ਹੁੰਦੀ ਜਦੋਂ ਕੋਈ ਕਿਸ ਨੂੰ ਮੜਾ ਆ ਕੇ ਨਾ ਉਹ ਸਮਝੋ ਬੰਦਾ ਕੰਮਜਾਬ ਮੂਛਿਆਲੇ ਨੂੰ ਕਿੰਨਾ ਕੋ ਕਹਿੰਦੇ ਨੇ ਬਾਕੀ ਵੀ ਮੈਂ ਅੱਜ ਤੱਕ ਨਾ ਕਹਨੂੰ ਨਾ ਪੜਾਈ ਪਿਆ ਮੈਂ ਆਪਣੀ ਮਿਹਨਤ ਦੇਮ ਬੰਨਣਾ ਇੱਕ ਤਨ ਬੋਲਦੇ ਆ ਕੋਈ ਚੱਕਣੀ ਪ੍ਰਮਾਤਮਾ ਦਾ ਹੱਥ ਲਵੇਂ ਸਿੱਤੇ ਮੈਂ ਘੁੰਮਣਾ ਪੰਜਾਬ ਵਿੱਚ ਅੰੜੇ ਮੇਆ ਖੂਨ ਪੰਜਾਬ ਵਿੱਚ ਨੜੇ ਮੰਗਵਾਲੇ ਚੱਕੋ ਨਹੀਂ ਤੈਉ ਸੁਨ ਗੁਲਾਮੀ ਹੋਣੀ ਨਹੀਂ ਸਕਾਏ ਪੈਦਾ ਹੋਇਆ ਜਿੱਥੇ ਜਹਾਸਦਾਰ ਉਹਨਾਂ ਕਹਿੰਦਾ ਵੀ ਨਹੀਂ ਇਹ ਬੱਚਾ ਬਚ ਨਹੀਂ ਸਕਦਾ ਇਹਨੂੰ ਸੇਵਾ ਕਰੋ ਘਰ ਘੜ ਕੇ ਆਈ ਵੇ ਲੈਣ ਦਾ ਘਰ ਲਿਆ ਕੇ ਸੇਵਾ ਦੀ ਮੈਂ ਤਾਂ ਗੱਡੀ ਚਲਾਉਂਦਾ ਹੀ ਉਦੋਂ ਤੇ ਇਹਨਾਂ ਦੀ ਦਾਦੀ ਹੀ ਨਾਲ ਇਹ ਫੇ ਲੈ ਕੇ ਘਰ ਆ ਗਏ ਮੁਲਕੇ ਕੁਝ ਨਹੀਂ ਦਾ ਦਾਣਾ ਪਾਣੀ ਵਧਿਆ ਸਾਡੇ ਘਰ ਦਾ ਉਸਾਨੂੰ ਪਤਾ ਐ ਡਰੈਸ ਮਿਲਿਆ ਵੀ ਅੰਮ੍ਰਿਤਸਰੋਂ ਇਹਦਾ ਇਲਾਜ ਹੋ ਸਕਦਾ ਸਿਰ ਦਾ ਇਹਦੇ ਸਿਰ 'ਚ ਪਾਣੀ ਭਰਿਆ ਹੀ ਹੱਡੀਆਂ ਨਹੀਂ ਫਿਰ ਅਹੀਂ ਉੱਥੇ ਇਲਾਜ ਕਰਾਇਆ ਜਿਵੇਂ ਦੇ ਇਹਦੇ ਸਿਰ 'ਚ ਹੱਡੀਆਂ ਬਣ ਗਈਆਂ ਉਦੋਂ ਤੋਂ ਬਾਅਦ ਵਿੱਚ ਲੋ ਅਹੀਂ ਜਿੱਥੇ ਵੀ ਕੋਈ ਜਾਂਦਾ ਉੱਥੋਂ ਇਹਦਾ ਇਲਾਜ ਕਰਾਈ ਗਏ ਆ ਤੇ ਇੰਨਾ ਇੰਨਾ ਕੇ ਹੋ ਗਿਆ ਨਹੀਂ ਜੇ ਦਾ ਬਹੁਤ ਕੋਈ ਡਾਕਟਰ ਕਹਿੰਦਾ ਨਹੀਂ ਕਿ ਬਜੂਗਾ ਮੁੰਡਾ ਹੀ ਕੋਈ ਠੁੰਡਾ ਮੈਂ ਨਾ ਨਹੀਂ ਉਸ ਮੁੰਡੇ ਦਾ ਲਊਗਾ ਉਹ ਜਦੋਂ ਕਹਿੰਦਾ ਏਦਾਂ ਕਰ ਗਿਆ ਬੇਮਾਨੀ ਦੀ ਥੋੜੀ ਜਿਹੀ ਕੋ ਗਿਆ ਕਿ ਤੇ ਗਲਟ ਕਾ ਗਿਆ ਮਤਲਬ ਮੈਂ ਆਈਦੀ ਵੀ ਹੈ ਕੋ ਸਕਦੀ ਸੀ ਉਦੋਂ ਪਰ ਉਹ ਮੁੰਡਿਆਂ ਨੇ ਆਪੇ ਆ ਕੇ ਸਹੀ ਕੀਤਾ ਤੇ ਉਦੋਂ ਮੈਨੂੰ ਨੋਕ ਆਂਦੇ ਛਾਦੀ ਮਤ ਵੀ ਕਹਾਂਗੇ ਪਰ ਉਸ ਨੇ ਆਪਣਾ ਕਾਊਂਟ ਦਿੱਤਾ ਮੇੇ ਕਾਊਂਟ ਦੀ ਜਗ੍ਹਾ ਉਹਨੇ ਆਪਣਾ ਕਾਊਂਟ ਲੈ ਕੇ ਨਾਲ ਇੱਕ ਤਾਂ ਮੇਰਾ ਵੱਡਾ ਭਰਾ ਬੇਬਿਆਂ ਦੀ ਪੁੱਤੀਆਂ ਚੰਨਣਾ ਆਏਗਾ ਉਡਵੀ ਤੇ ਡੜਵੀ ਉਡਵੀ ਆਇਆ ਤਨਵੀ ਉਡਵੀ ਉਹਨ ਮੈਂ ਮਾ ਤਨੂ ਚੰਦਿਆ ਮੈਂ ਕਹੇ ਕੋਈ ਨਹੀਂ ਮੈਂ ਆਪਣੀ ਨਾ ਜਿੱਥੇ ਮੇਰਾ 2007 ਦਾ ਜਨਮ ਨਾ ਉੱਥੇ ਮੈਂ 2001 ਦਾ ਕੱਢੂ ਫੇਰ ਆਦੀ ਮੈਨੂੰ ਮੈਂ ਜਾ ਕੇ ਉਹ ਪੁੱਛਣਗੇ ਤੂੰ ਵਿਆਹ ਕੱਢਾਉਣਾ ਮੈਂ ਕਹਿੰਦਾ ਤੁਹਾਡਾ ਵੇਖਣਾ ਫੇਰ ਮੈਂ ਆਪ ਖਾਉਂਗਾ ਜੀ ਵੈਸੇ ਸ਼ੌਂਕ ਹੈ ਤੁਹਾਨੂੰ ਵਿਆਹ ਕਰਵਾਉਂਦਾ ਮੈਂ ਕਿਹਾ ਮਾਤਾ ਨੂੰ ਪੁੱਛਿਆ ਮਾਤਾ ਨੂੰ ਰੋਜ਼ ਜਿਤ ਮਾਂਜ ਹੁੰਦੀ ਮੈਂ ਤਿੰਨਾਂ ਇੰਤ ਨੂੰ ਕਹਤਾ ਕੋਈ ਬਣੋ ਬਚੋਣਾ ਮਿਆ ਮੈਂ ਬਚੋਣਾ ਬਣੋ ਮਿਆ ਕੋਈ ਘਣਾ ਵਿਆਹ ਪਾ ਇੱਕੋ ਆਮ ਬੰਦਾ ਵਾਂ ਮੈਂ ਕਹਿੰਦ ਨਹੀਂ ਕੋਈ ਮੈਂ ਇੱਕੋ ਆਮ ਬੰਦਾ ਵਾਂ ਮੈਂ ਕਹਿੰਦ ਨਹੀਂ ਕੋਈ ਮੈਨੂੰ ਉਹ ਸਭ ਬੰਦੇ ਨੂੰ ਮੂੰਹ ਨਹੀਂ ਨਾ ਜਿਹੜਾ ਸਟੈਂਡ ਨਹੀਂ ਕੋਈ ਪੰਜਾਬੀ ਮਾਂ ਬੋਲੀ ਪੰਜਾਬੀ ਛੱਡ ਕੇ ਹਿੰਦੀ ਅੰਗਰੇਜ਼ੀ ਨਾਉਂਦੇ ਆ ਵੀ ਇਹ ਪੰਜਾਬ ਵਾਂਗਲੈਂਡ ਨਹੀਂ ਕੋਈ ਵੀ ਇਹ ਪੰਜਾਬ ਵਾਂਗਲੈਂਡ ਦਾਤੀ ਗਾਲਾ ਕੱਢਦੀ ਤੁਹਾਨੂੰ ਫਿਰ ਗਾਣਾ ਤੇ ਨਹੀਂ ਕਰਦੀ ਜਦੋਂ ਵਿਆਹ ਦੀ ਗੱਲ ਕਰਨਾ ਹੁਣੋ ਕਰਦੀ ਏ ਦਦੀ ਦਾਦੀ ਮੇਰੇ ਤੋਂ ਤੁਮ ਜਮਾ ਉਹਨਾਂ ਨੂੰ ਮੁੰਡਾ ਵਿਆਹ ਦੇ ਮੁੰਡੇ ਦੀ ਉਮਰ ਹੋਈ ਵੀ ਹੋਣਾ ਹੈ ਹਾਂਜੀ ਦਾਦੀ ਜੀ ਉਹ ਕਹਿੰਦਾ ਮੁੰਡਾ ਵਿਆਹ ਦੋ ਮੁੰਡੇ ਦੀ ਉਮਰ ਹੋਈ ਪਈ ਆ ਹਾਂਜੀ ਅਹੀਂ ਤੇ ਵੀਰ ਜੀ ਇਹੋ ਹੀ ਆਣੇ ਆ ਤੁਹਾਡਾ ਵੀਰਾਂ ਦਾ ਪਹਿਣਾ ਦਾ ਘਰ ਆਇਆਂ ਦਾ ਧੰਨਵਾਦ ਕਰਦੇ ਹਾਂ ਬਹੁਤ ਬੱਸ ਸਾਨੂੰ ਚਾਵਾ ਮੈਂ ਹੁਣ ਆਨੀ ਆ ਵੀ ਤੁਰਪਾ ਵੀ ਕਿ ਇਤਨਾ ਮੇਰੀ ਜੇ ਇਹੋ ਗੱਲਬਾਤ ਰਹਿੰਦੀ ਵੀ ਤੂੰ ਜਿੱਦਣ ਤੁਰਪੇ ਗੱਲਾਂ ਮੈਂ ਉਸ ਦਿਨ ਤੇ ਨਹੀਂ ਵਿਆਹਾਂਗੀ ਲੋਕਾ ਬਾਪੂ ਹੁਣ ਤੇ ਯੂੰਬ ਕੰਮ ਕਰਨੀ ਨਹੀਂ ਤੂੰ ਇਹਨਾਂ ਰਾਮ ਕਾ ਬਾਪੂ ਹਾਂ ਦਾ ਹਾਂ ਮੈਂ ਕਿ ਕਾ ਪੂਨੇ ਤੇ ਮੱਕੇ ਮਿਆਏ ਕੋਈ ਕੰਮ ਤੋਂ ਉਹਨਾਂ ਨੇ ਮਾਤਾ ਨੂੰ ਵੀ ਕੰਮ ਹੀ ਰੱਖ ਦੇਣੀ ਬਾਪੂ ਨੂੰ ਵੀ ਕੰਮ ਰੱਖ ਲੈਣਾ ਤੇ ਬਾਪੂ ਆਂਦਾ ਪਰ ਮੈਂ ਕੰਮ ਆਪ ਕਰਨਾ ਫੇਰ ਜੇ ਮੈਂ ਬੈਕ ਗਿਆ ਨਾ ਤੇ ਫੇਰ ਮੈਂ ਗੋਡੇ ਨਹੀਂ ਕੰਮ ਕਰਨੇ ਇੱਕ ਦਿਓ ਬੱਚਾ ਆਪਣਾ ਕੰਮ ਲੈ ਕੇ ਚੱਲਣ ਦਾ ਤੌਰ ਫੇਰ ਹੋ ਸਕਦਾ ਨਹੀਂ ਪੜਿਆ ਵੀ ਨਹੀਂ ਗਾ ਜਿਹੜਾ ਪੜ੍ਹ ਹੋ ਕੇ ਵੀ ਇਹਨਾਂ ਮਤਲਬ ਦਿਆ ਕਰਨ ਦੇ ਇਹਨਾਂ ਨੂੰ ਨਹੀਂ ਇਹੋ ਜੀ ਗੱਲ ਕਰਨੀ ਚਾਹੀਦੀ ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤੇ ਕਿਸੇ ਦਾ ਬੁਰਾ ਵੀ ਨਾ ਕਰਨੇ ਤੇ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਅਸੀਂ ਇਹੋ ਆਖਾਂਗੇ ਚਲ ਉਹਨਾਂ ਦੇ ਖੋ ਸਕਦਾ ਉਹਨਾਂ ਨੂੰ ਕੁਦਰਤ ਨੇ ਐਸੇ ਕੰਮ ਹੀ ਲਾਇਆ ਹੋਵੇ ਤੁਸੀਂ ਬਦਨਾਮੀ ਕਰਨੀ ਆ ਕੇ ਨਕੇ ਮੈਂ ਕੈਨ ਮੋੜਾ ਨਹੀਂ ਕੰਡਿਆ ਮੈਂ ਕੈਨ ਮੋੜਾ ਨਹੀਂ ਕੰਡਿਆ ਨਾ ਮੈਂ ਕਹਿਣਾ ਹੀ ਆ ਜੋ ਮਜੀ ਕਹੀ ਜੋ ਮੈਂ ਆਪਣਾ ਕਮਰ ਖੜਾ ਖਿੱਚ ਕੇ ਠੀਕ ਆ ਜੀ ਕਿਹੜੀ ਗੱਡੀ ਆ ਤੁਹਾਡੇ ਕੋਲ ਗੱਡੀ ਉਹ ਖੜੀ ਕੱ ਲਈ ਰੰਗ ਰੂਪ ਕਾਇਆ ਮੈਂ ਰੰਗ ਕਾਇਆ ਤੇ ਉਹ ਖਨੂਟੀ ਵੇਖੋ ਅੰਸ਼ਤਾ ਮੈਂ ਪੋਤਾ ਬੱਬਾ ਸ਼ੇਂਡਾ ਗਿੱਦੜਾ ਤੁਹਾਡਾ ਕਿੱਥੇ ਦਾਦੇ ਆ ਮਿਟਵਾ ਚ ਗਿੱਦੜਾਂ ਦੇ ਮੂੰਹ ਬੰਦ ਕਰਦੇ ਆ ਸੱਚੇ ਬੰਦੇ ਦੇ ਗਾਣੀ ਬੰਦੇ ਬੜੇ ਡੋੜਿਆ ਅਸੀਂ ਮਿਟਵਾ ਛੱਤੀ ਗੱਲ ਮੂੰਹ ਤੇ ਕੱਢੇ ਤਾਇਆ ਨਗਰੇ ਕੋੜੇ ਆ ਤਾਇਆ ਨਗਰੇ ਕੋੜੇ ਅੱਜ ਤੁਹਾਡੇ ਮੁਲਾਕਾਤ ਹਰਗੋਪਾਲ ਸਿੰਘ ਜੀ ਦੇ ਨਾਲ ਕਰਵਾਉਣ ਜਾ ਰਹੇ ਆ ਜਿਸ ਦੀ ਉਮਰ 17 ਸਾਲ ਹੈ ਤੁਰਨ ਫਿਰਨ ਦੇ ਵਿੱਚ ਅਸਮਰਥ ਨੇ ਉਹਨਾਂ ਦੇ ਦਾਦਾ ਜੀ ਵੀ ਸਾਡੇ ਨਾਲ ਬੈਠੇ ਗੱਲਬਾਤ ਵੀ ਕਰਾਂਗੇ ਕਿਉਂਕਿ ਤੋਂ ਹਨ ਦੱਸਦੀ ਹੈ ਕਿ ਸੋਸ਼ਲ ਮੀਡੀਆ ਰਾਹੀਂ ਹਰ ਗੋਪਾਲ ਸਿੰਘ ਨੂੰ ਬਹੁਤ ਸਾਰਾ ਪਿਆਰ ਮਿਲਦਾ ਨਜ਼ਰ ਆ ਰਿਹਾ ਪਰ ਉੱਥੇ ਹੀ ਲੋਕ ਜਿਹੜੇ ਬੈਡ ਕਮੈਂਟ ਵੀ ਕਰ ਦਿੰਦੇ ਨੇ ਉਹਨਾਂ ਸਵਾਲਾਂ ਦਾ ਜਵਾਬ ਲੈਣ ਲਈ ਅੱਜ ਜਿਹੜਾ ਹਰ ਗੋਪਾਲ ਸਿੰਘ ਕੋ ਤੇ ਉਹਨਾਂ ਦੇ ਦਾਦਾ ਜੀ ਦੇ ਕੋਲ ਪਹੁੰਚੇ ਆ ਗੱਲਬਾਤ ਕਰਦੇ ਆ ਪਹਿਲੇ ਤੋਂ ਸਾਡਾ ਸਵਾਗਤ ਤੇ ਬਹੁਤ ਬਹੁਤ ਸਾਡੇ ਚਾਹੁੰਦੇ ਆਵਾਮ ਚੈਨਲ ਆ ਇਹਦਾ ਬਹੁਤ ਬਹੁਤ ਧੰਨਵਾਦ ਇੱਥੋਂ ਤੱਕ ਮੇਰੇ ਇੰਟਰਵਿਊ ਨੇ ਨਹੀਂ ਪਹੁੰਚਿਆ ਜਿਹੜੇ ਦਰਸ਼ਕ ਵੀ ਮੈਨੂੰ ਚੁੰਡੇ ਆ ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਜੀ ਅੰਕਲ ਜੀ ਤੁਹਾਡਾ ਵੀ ਸਵਾਗਤ ਤੇ ਬਹੁਤ ਬਹੁਤ ਸਾਡੇ ਚਾਹੁੰਦੇ ਸਾਡੇ ਵੱਲੋਂ ਆਵਾਮ ਚੈਨਲ ਵਾਲਿਆਂ ਦਾ ਬਹੁਤ ਬਹੁਤ ਸਵਾਗਤ ਹੈ ਜਿਹੜੇ ਐਡੀ ਦੂਰੋਂ ਸਾਡੇ ਇਹੋ ਜਿਹੇ ਬੱਚੇ ਦੇ ਇੰਟਰਵਿਊ ਲੈਣ ਸਾਡੇ ਘਰ ਤੱਕ ਪਹੁੰਚੇ ਆ ਜੀ ਜੀ ਸਰ ਗੋਪਾਲ ਜੀ ਜ਼ਿੰਦਗੀ ਕਿਹੋ ਜੀ ਚੱਲ ਰਹੀ ਜਿੰਦਗੀ ਬਹੁਤ ਵਧੀਆ ਪਮਾਤਮਨ ਦੀ ਕੀਤਾ ਵਾ ਆਪਾਂ ਨਹੀਂ ਵਿੜਵਾ ਪੁੰਦੇ ਆ ਬਹੁਤ ਵਧੀਆ ਦੇ ਆ ਜੀ ਹਾਂਜੀ ਬੜੀ ਫੇਮਸ ਜੋੜੀ ਹੈ ਤੁਹਾਡੀ ਦਾਦੇ ਪੋਤੇ ਦੀ ਵੇਖੋ ਜੀ ਜੋ ਕੀਤਾ ਪਮਾਤਮਨ ਨੇ ਕੀਤਾ ਵਾ ਅਸੀਂ ਕਾਦੇ ਜੋ ਗਏ ਅਸੀਂ ਆਪਣਾ ਡੇ ਕੰਮ ਕਰਨ ਬਾਕੀ ਉੱਪਰ ਗਾਡੇ ਤੇ ਕੁਝ ਕ ਨੋਕ ਦੇ ਜਿਹੜਿਆਂ ਨੂੰ ਪਿਆ ਦੇ ਨੇ ਜੀ ਅੱਜ ਫਿਰ ਦਾਦੇ ਪੋਤੇ ਦਾ ਸ਼ਕਲ ਵੀ ਦੇਖ ਲਈਏ ਫਿਰ ਜੁਗਲਬੰਦੀ ਵੀ ਅੱਜ ਦੇਖ ਲਈਏ ਦਾਦੇ ਪੋਤੇ ਦੀ ਵੇਖ ਲੋ ਜੀ ਹਰਵੇ ਬੱਬਾ ਬੇ ਆ ਚੈਨੀ ਕਿਥੋਂ ਲਿਆਂਦੀ ਇਹ ਕਿ ਕਿੰਨੇ ਬਣਾ ਕੇ ਦਿੱਤੀ ਕਿ ਚੋਰੀ ਚੁੱਕੀ ਕੇ ਸੀ ਨਹੀਂ ਇਹ ਤਿੰਨ ਕਾ ਨੁੱਟੇ ਆ ਤਿੰਨ ਕਾ ਨੁੱਟੇ ਆ ਇੱਕ ਤਾਂ ਚੈਨੀ ਨੱਬੀ ਆ ਤੇ ਦੋਹਾਂ ਤਾਂ ਛਾਪਾਂ ਨੱਬੀਆਂ ਹੀ ਉਹ ਆਪਾਂ ਵੇਚਣੀਆਂ ਵਾ ਵੇਚਣ ਤੇਨੂੰ ਫੜਾਇਆ ਨਹੀਂ ਪੁਲਿਸ ਦੇ ਕਿਹਨੇ ਪੁਲਿਸ ਨੇ ਨਹੀਂ ਫੜਾਇਆ ਪੁਲਿਸ ਨੇ ਫੜਾਤਾ ਹੀ ਮੈਨੂੰ ਪਰ ਮੈਂ ਛੁੱਟ ਕੇ ਆ ਗਿਆ ਵੇਖੋ ਜੀ ਮੈਂ ਭੱਜ ਕੇ ਆ ਗਿਆ ਵਾ ਤੇ ਮੈਂ ਢੂੰਗਾ ਕਟਾ ਉਹ ਨਾਲ ਕੋਟ ਕੋਟ ਕੇ ਅੱਛਾ ਇਹ ਤੁੰ ਬਲਾਲ ਕਰਦਾ ਤੁਹਾਡਾ ਕੋਟ ਕੋਟ ਕੋਈ ਤੇ ਬਿਠਣ ਨਹੀਂ ਜਾਂਦੇ ਕੰਬਲ ਬਚਾਇਆ ਤਨੇ ਹਾਂਜੀ ਹਰਗੋਪਾਲ ਜੀ ਤੁਰਨ ਫਿਰਨ ਦੇ ਵਿੱਚ ਤੁਸੀਂ ਆ ਸਮਰਥ ਹੋ ਜਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ ਕੋਈ ਗਿਲਾ ਸ਼ਿਕਵਾ ਨਹੀਂ ਆਪਾਂ ਆਪਣਾ ਪੰਮਤਮਨ ਦਿਆ ਵਾ ਕੰਨ ਅਸੀਂ ਆਪਣਾ ਨੇਕੇ ਕੰਮ ਕੰਡੇ ਆ ਜਿੰਨਾ ਪੰਮਤਮਨ ਨੇ ਦਿੱਤਾ ਵੋਟ ਵਾ ਮੈਂ ਚਲੋ ਮੰਜੀ ਤੇ ਜੂ ਬਿਠਾਵਾ ਪਰ ਮੈਂ ਆਪਣਾ ਵਿੜਵਾ ਪਾ ਕੇ ਕੰਮ ਟੋਇਆ ਜੀ ਜਦੋਂ ਤੁਹਾਨੂੰ ਪਤਾ ਲੱਗਾ ਕਿ ਤੁਸੀਂ ਤੋਰਨ ਸਰੰਦ ਦੇ ਵਿੱਚ ਅਸਮਰਥ ਹੋ ਕਦੋਂ ਪਤਾ ਲੱਗਾ ਸੀ ਤੁਹਾਨੂੰ ਮੀ ਜੀ ਮੈਨੂੰ ਉਰੋਂ ਪਤਾ ਲੱਗਿਆ ਜਦੋਂ ਮੈਂ ਉਹ ਚਾਹ ਮੜੀਆ ਮੈਨੂੰ ਉਰੋਂ ਪਤਾ ਲੱਗਿਆ ਮੈਂ ਨਹੀਂ ਤੋੜ ਸਕਣਾ ਤੇ ਵੇਖੋ ਬਾਕੀ ਪਮਾਤਮਾ ਜੋ ਕੱਡਾ ਚੰਗਾ ਕਾਟਾ ਮੈਨੂੰ ਇਦਾਂ ਡਬਣਾਇਆ ਪੁੱਪ ਮਾਤਮਾ ਨੇ ਮੈਨੂੰ ਕਿਹਾ ਕਿ ਬੰਨੇ ਡਰਾ ਪਾਟਾ ਵਾ ਜੀ ਹਾਂਜੀ ਜਦੋਂ ਤੁਹਾਨੂੰ ਪਤਾ ਲੱਗਾ ਤੁਸੀਂ ਤੁਰ ਫੇਰ ਨਹੀਂ ਸਕਦੇ ਫਿਰ ਤੱਕਾ ਤਾਂ ਲੱਗਾ ਹੀ ਹੋਊਗਾ ਤੁਹਾਨੂੰ ਕਾ ਨਗਦਾ ਵੀ ਜਿਹੜਾ ਦਿਲ ਨਹੀਂ ਕਦਾ ਤੁੰ ਨੂੰ ਦਿਲ ਕਹਿੰਦਾ ਨਹੀਂ ਕਦਾ ਪਰ ਮੈਂ ਇਹੋ ਕਹਿਣਾ ਵਾਂ ਪ ਮਾਤਮਾ ਜੋ ਕੀਤਾ ਟੁੱਟ ਚੰਗਾ ਕੀਤਾ ਜੀ ਹਾਂ ਸ਼ੌਂਕ ਕੀ ਕਿਨੇ ਤੁਹਾਡੇ ਸ਼ੌਂਕ ਮੈਨੂੰ ਸ਼ਾਇਰੀ ਬੰਨਣਾ ਦਾ ਵਾ ਤੇ ਫਿਰ ਮੈਂ ਚ ਕੰਮ ਕਰਦਾ ਜੀ ਹਾਂ ਸ਼ਾਇਰੀ ਸੁਣਾ ਦਿਓ ਫਿਰ ਸ਼ਾਇਰੀ ਲਿਖਦੇ ਵੀ ਹੋ ਤੁਸੀਂ ਹਾਂਜੀ ਮੈਂ ਲਿਖਦਾ ਵੀ ਹਾਂ ਜੀ ਉਹ ਸ਼ਤਾ ਦਾ ਮੈਨੂੰ ਕੋਈ ਚੰਗਾ ਕੋਈ ਮੈਨੂੰ ਮਾੜਾ ਵੀ ਆਖੂ ਪੰਰਵਾ ਨਹੀਂ ਕਦਾ ਮੈਂ ਕਿਸੇ ਨੰਦੂ ਬੰਦੇ ਦੀ ਮੈਨਾਂ ਖੜਾ ਮਿਆ ਬਾਪੂ ਮੈਨਾਂ ਖੜਾ ਵਾਂ ਮਿਆ ਬਾਪੂ ਜੀ ਹਾਂਜੀ ਕੀ ਬਾਤ ਹੈ ਹਰ ਗੋਪਾਲ ਜੀ ਪੜਨ ਦਾ ਵੀ ਸ਼ੌਂਕ ਹੈ ਤੁਹਾਨੂੰ ਸਟੱਡੀ ਵਗੈਰਾ ਸਕੂਲ ਵਗੈਰਾ ਵੀ ਜਾਣਦੇ ਹੋ ਤੁਸੀਂ ਸਕੂਲ ਵੀ ਜੂ ਜਾਣਾ ਹੀ ਪਾ ਉੱਥੇ ਨਿਯਣੇ ਕਰਦੇ ਸਾਰ ਤਾਂ ਮੈਂ ਇਹ ਬਾਜ ਜਿਦਾਂ ਤੁਹਾਨੂੰ ਬੜਾ ਦੁਖਦੀ ਆ ਪਰ ਮੈਂ ਕਿਹਾ ਕਿ ਕੋਈ ਛੱਤ ਪੇਟ ਨਾ ਰੁਮੇ ਇਸ ਕਰਕੇ ਸਕੂਲ ਨਹੀਂ ਗਿਆ ਜੀ ਹਾਂਜੀ ਮੈਡਮ ਨਾਲ ਗੱਲਬਾਤ ਹੋਈ ਸੀ ਜਦੋਂ ਹਾਂਜੀ ਇੱਥੇ ਸਿਕਾਈ ਸਕੂਲ ਉੱਥੇ ਅੰਡੇ ਤਾਂ ਦੀ ਦਮੇਸ਼ਨ ਕਰਾਂਗੇ ਤੁਹਾਡੀਆਂ ਕਾਚਾ ਕਲਾਛ ਵੀ ਲੱਗਣਗੀਆਂ ਤੁਹਾਨੂੰ ਕਿੰਨਤਾ 2 ਘੰਟੇ ਛੱਡਿਆ ਕਹਾਂਗੇ ਇੱਥੇ ਤੇ ਬਾਪੂ ਦੀ ਤੂੰ ਹੀ ਲੱਗੇ ਬਹਿ ਜਾ ਕੋ ਪੰਬਾ ਤੋਂ ਕੋਈ ਆਇਆ ਵੀ ਨਹੀਂ ਹਾਂਜੀ ਜੀ ਮੈਡਮ ਦੀ ਛੋਟੀਆਂ ਤੋਂ ਤਾਂ ਡਰ ਲੱਗਦਾ ਤੁਹਾਨੂੰ ਕਿ ਜਿਹੜਾ ਸਕੂਲ ਨਹੀਂ ਜਾ ਰਹੇ ਛੋਟੀਆਂ ਤੋਂ ਕਿੰਨੂ ਨਹੀਂ ਡਨਗਦਾ ਬੀ ਜੀ ਛੋਟੀਆਂ ਤੋਂ ਫੋੜਦਾ ਨਹੀਂ ਡਨਗਦਾ ਜੀ ਜੀ ਨਾ ਅਜੇ ਤੱਕ ਖੱਡਿਆ ਨਾ ਗਾਂ ਖਣੀ ਆ ਜੀ ਹਾਂਜੀ ਫਿਰ ਗੋਪਾਲ ਜੀ ਜਿਸ ਤਰ੍ਹਾਂ ਤੁਸੀਂ ਦੱਸਦੇ ਹੋ ਕਿ ਮੈਂ ਸਕੂਲ ਨਹੀਂ ਗਿਆ ਬਚਪਨ ਤੋਂ ਫਿਰ ਸ਼ਾਇਰੀ ਕਿਵੇਂ ਲਿਖਦੇ ਹੋ ਤੁਸੀਂ ਮੱਕਾ ਮੈਂ ਬਾਪੂ ਕੋ ਨੀ ਨਾ ਜੇ ਤੇ ਜੋੜ ਮੈਂ ਆਪਣੇ ਨਾ ਜਿਹੜਾ ਮੈਂ ਪਤਾ ਨਹੀਂ ਆ ਤੁਹਾਡੇ ਨਾਲ ਗੱਲ ਕਰਦਾ ਜੋੜਨਾ ਪਤਾ ਨਹੀਂ ਮੈਂ ਪੱਟੀ ਕੌਣ ਜਣਾ ਬਣੂ ਉਹਦਾ ਜੋੜਨਾ ਮੈਨੂੰ ਐਦਾ ਮਿੱਠਾ ਮਿੱਠਾ ਜੋੜਨਾ ਜੀ ਹਾਂਜੀ ਕਿੰਨੇ ਭੈਣ ਭਰਾ ਹੋ ਤੁਸੀਂ ਹਾਂ ਮੈਂ ਮੈਂ ਇੱਕ ਤੇ ਇੱਕ ਮਿੱਠੋ ਛੋਟਾ ਜੀ ਹਾਂਜੀ ਐ ਦੋ ਭਗਾਵਾ ਤੇ ਆ ਬਾਪੂ ਜੀ ਸੰਭੜੇ ਮੈਨੂੰ ਬੇਬੇ ਜੀ ਸੰਭੜੇ ਪਾਪਾ ਬੱਚ ਚਨੋਂਦੇ ਆ ਤੇ ਮੰਮੀ ਪੰਟੀਚਾ ਜੀ ਮੰਮੀ ਤੁਹਾਡੇ ਟੀਚਰ ਆ ਫਿਰ ਤੁਹਾਨੂੰ ਘਰ ਨਹੀਂ ਪੜਾ ਸਕਦੇ ਘਰ ਪੜਾਉਂਦੇ ਆਪਾਂ ਮੈਂ ਨਹੀਂ ਪੜਦਾ ਅੱਛਾ ਇੱਥੇ ਹੋ ਪੜਦੇ ਕਿਉਂ ਨਹੀਂ ਤੁਸੀਂ ਮਨ ਨਹੀਂ ਕਰਦਾ ਪੜਨ ਨੂੰ ਜੀ ਨਹੀਂ ਕਰਦਾ ਜੀ ਨਹੀਂ ਕਰਦਾ ਪੜਨ ਨੂੰ ਹਾਂ ਜੀ ਜੀ ਫਿਰ ਘਰ ਦੇ ਵਿੱਚ ਤੁਹਾਡੀ ਦੇਖਭਾਲ ਕੌਣ ਕਰਦਾ ਜਿਸ ਤਰ੍ਹਾਂ ਤੇ ਦਾਦੇ ਹੋ ਕਿ ਡੈਡੀ ਮੇਰੇ ਬੱਸ ਚਲਾਉਂਦੇ ਨੇ ਤੇ ਮੰਮੀ ਮੇਰੀ ਟੀਚਰ ਨੇ ਉਹ ਤਾਂ ਫਿਰ ਕੰਮ ਤੇ ਚੱਲ ਜਾਂਦੇ ਹੋਗੇ ਫਿਰ ਦੇਖਭਾਲ ਤੁਹਾਡੀ ਕੌਣ ਕਰਦਾ ਵੇਖੋ ਜੀ ਗੱਲ ਹੋਈ ਆ ਡਾੜੀ ਆਪਣੇ ਨੂੰ ਮੈਂ ਭਗਾਉਣਾ ਵਾ ਮੰਮੀ ਆਪਣੀ ਨੂੰ ਭਾਬੀ ਆਣਾ ਵਾ ਇਹਨਾਂ ਨੂੰ ਵੀ ਡਾੜੀ ਆਣਾ ਵਾ ਤੇ ਮਾਤਾ ਜੀ ਨੂੰ ਮੰਮੀ ਹਨ ਤੇ ਇਹ ਮੇਰੇ ਦੇਖਪਾਲ ਕਦੇ ਆ ਬਾਪੂ ਨੇ ਜਿਹੜਾ ਮੈਨੂੰ ਜੇ ਕਿਤੇ ਪਿੰਡ ਨੂੰ ਜਾਣਾ ਵਿੱਚ ਚੋਂ ਜਾਣਾ ਮੇਟਾ ਚੋਂਗ ਸਾਡੇ ਉੱਥੇ ਨਜੜ ਦੇ ਆ ਤੇ ਮਾਤਾ ਜੀ ਜੇ ਬਾਪੂ ਜੀ ਜਾਣਾ ਹੋਵੇ ਕੰਨੇ ਨੇ ਫਿਰ ਮਾਤਾ ਜੀ ਮੇਨ ਅਗਣ ਛੰਡੇ ਜੀ ਹਾਂਜੀ ਯਾਨੀ ਕਿ ਤੁਸੀਂ ਆਪਣੇ ਮਾਪੇ ਨੂੰ ਡੈਡੀ ਮੰਮੀ ਨਹੀਂ ਕਹਿੰਦੇ ਦਾਦੀ ਦਾਦਾ ਡੈਡੀ ਮੰਮੀ ਕਹਿੰਦੇ ਹਾਂਜੀ ਹਾਂਜੀ ਦਾਦੀ ਦਾਦਾ ਨੂੰ ਮੰਮੀ ਡੜੀ ਅਨਵਾ ਤੇ ਪਾਪਾ ਨੂੰ ਪੂਆ ਕਹਿ ਦੇਣਾ ਨੱਚੇ ਪਾਪਾ ਨੂੰ ਭਰਾ ਕਹਿੰਦੇ ਫਿਰ ਪਾਪਾ ਗੁੱਸਾ ਤਾਂ ਨਹੀਂ ਮੰਨਦੇ ਤੁਹਾਡੇ ਜਾਂ ਮੰਮੀ ਤੁਹਾਡੀ ਗੁੱਸਾ ਤਾਂ ਨਹੀਂ ਮੰਦੀ ਨਹੀਂ ਉਹ ਕਹਿੰਦੇ ਜਦੋਂ ਸਾਹਬ ਦੇ ਆ ਤੇ ਮੁੰਡਾ ਇੰਨਾ ਡਾਈਆ ਤੂੰ ਹਾਂਜੀ ਮੈਂ ਮੰਮੀ ਨੂੰ ਭਾਬੀ ਕਹਿ ਦੇਣਾ ਆ ਚਾਚੀ ਖਲੋਤੇ ਇਹਨਾਂ ਨੂੰ ਵੀ ਭਾਬੀ ਕਹਿ ਦੇਣਾ اچھا ਚਾਚੀ ਨੂੰ ਵੀ ਭਾਬੀ ਕਹਿੰਦੇ ਹੋ ਚਾਚੇ ਨੂੰ ਭਾਗਾ ਕਹਿਣਾ ਜੀ ਤੇ ਜਿਹੜਾ ਭਗਾਵਾ ਮੇਆ ਨੂੰ ਮੈਂ ਪਤੀਆ ਕਹਿ ਦੇਣਾ ਜੀ ਹਾਂਜੀ ਹਰਗੋਪਾਲ ਜੀ ਜਿਸ ਤਰ੍ਹਾਂ ਤੁਹਾਨੂੰ ਐਕਟਿੰਗ ਦਾ ਸ਼ੌਂਕ ਵੀ ਆ ਫਿਰ ਐਕਟਿੰਗ ਵੀ ਕਰਕੇ ਦਿਖਾ ਦਿਓ ਥੋੜੀ ਜੀ ਦਰਸ਼ਕਾਂ ਨੂੰ ਤਾਂ ਕਿ ਪਤਾ ਲੱਗ ਸਕੇ ਹਾਂਜੀ ਮੈਨੂੰ ਭੰਗੜੇ ਦਾ ਮਰਾਜਾ ਸੰਗਵਾ ਭੰਗੜਾ ਮੈਂ ਪਾ ਕੇ ਬੁਖਾੜਨਾ ਜੀ ਨਾਲ ਦੀ ਨਾਲ ਗਾਣਾ ਵੀ ਫਿਰ ਗਾਈਓ ਹਰਗੋਪਾਲ ਜੀ ਹਾਂਜੀ ਗਾਣਾ ਗਾੜਨਾ ਮੇਆ ਖੂਨ ਪੰਜਾਬ ਵਿੱਚ ਅੰਨੜੇ ਮੇਰਾ ਖੂਨ ਪੰਜਾਬ ਵਿੱਚ ਨੜੇ ਮੰਗਾਂ ਲੈ ਚੱਕੋ ਨੀ ਕਈ ਉਸਨ ਗੁਲਾਮੀ ਹੋਣੀ ਨਹੀਂ ਸਕਾਏ ਮੇਰਾ ਖੂਨ ਪੰਜਾਬ ਵਿੱਚ ਨੜੇ ਮੰਗਾਂ ਲੈ ਚੱਕੋ ਨੀ ਕਈ ਉਸਨ ਗੁਲਾਮੀ ਹੋਣੀ ਨਹੀਂ ਸਕਾਏ ਮੈਂ ਸੇਬੁਣਿਆ ਇਹ ਦਿਨੋ ਇਹ ਦੇ ਮਗਰ ਜਿਹੜਾ ਗਣਾ ਨਾ ਆਇਆ ਨਾ ਉਹ ਵੈਨ ਬੜਾ ਹੋਇਆ ਜੀ ਹਾਂਜੀ ਇਹ ਸ਼ੈ ਜੀ ਦੇ ਸ਼ੈ ਦੇ ਮਗਰ ਮੇਰੇ ਤਾਂ ਗੀਤ ਆਪ ਹੀ ਬੋਲਦਾ ਹੁਨਾਵਾ ਉਹ ਨਾਇਆ ਤੇ ਵੈਨ ਬੜਾ ਹੋਇਆ ਹਾਂਜੀ ਹਾਂਜੀ ਵਰਨਪਾਲ ਜੀ ਜਿਸ ਤਰ੍ਹਾਂ ਬਾਕੀ ਵੀ ਬੱਚੇ ਤੁਹਾਡੀ ਉਮਰ ਦੇ ਬੱਚੇ ਖੇਡਦੇ ਆ ਪੜ੍ਹਦੇ ਆ ਲਿਖਦੇ ਆ ਇਹੀ ਉਮਰ ਹੁੰਦੀ ਆ ਘੁੰਮਣ ਫਿਰਨ ਦੀ ਪੜਨ ਲਿਖਨ ਦੀ ਤੁਹਾਡਾ ਨਹੀਂ ਸ਼ੌਂਕ ਹੈ ਨਹੀਂ ਪੜਨ ਦਾ ਤੇ ਤੁਹਾਨੂੰ ਨਹੀਂ ਸ਼ੌਂਕ ਪਿਆ ਮੈਨੂੰ ਸ਼ੈ ਜਾਂਦਾ ਗੋਣਦਾ ਇਨਖਾ ਗੋਵਾ ਮੈਨੂੰ ਇਹ ਆ ਮੈਂ ਆਪਣੇ ਮਾਂ ਪਿਓ ਦਾ ਨਾਂ ਰੋਸ਼ਨ ਕਰਾਂ ਬੇਬੇ ਦਾ ਕਰਾਂ ਆਪਾਂ ਉਹ ਦਾ ਕਹ ਇਹਨਾਂ ਨੂੰ ਵੀ ਹੁਣ ਬੜਾ ਚਾਹ ਤੁਸੀਂ ਹੁੰਡੇ ਜਦੋਂ ਇੰਤ ਨੂੰ ਹੁੰਦੇ ਜ ਇਹਨਾਂ ਨੂੰ ਵੀ ਬਹੁਤ ਖੁਸ਼ੀ ਹੁੰਦੀ ਮਾਤਾ ਠੀਕ ਨਹੀਂ ਦਿੰਦੇ ਭੱਜਣੋਂ ਇਦਾਂ ਮੈਂ ਇਹ ਕਹਿੰਦੇ ਆ ਲੋਕ ਵੀ ਜੀ ਤੁਹਾਨੂੰ ਮੈਂ ਇੱਥੇ ਵੇਖਿਆ ਕਿਤੇ ਚੱਲ ਜੀ ਪਛਾਣਨ ਦੇ ਵੀ ਜੀ ਤੁਹੀ ਹੋਏਗੀ ਦੇ ਬੜੇ ਮਤੁੰਡੇ ਮਾਤਾ ਦੇ ਅੱਦੇ ਦੁੱਖ ਕੱਟੇ ਜਾਂਦੇ ਜੀ ਬਹੁਤ ਸਾਰੇ ਲੋਕ ਤੁਹਾਡੀ ਮੈਂ ਇੰਸਟਾਗ੍ਰam ਆਈਡੀ ਦੇਖੀ ਬਹੁਤ ਸਾਰੇ ਲੋਕ ਤੁਹਾਨੂੰ ਬੈਡ ਕਮੈਂਟ ਵੀ ਕਰ ਦਿੰਦੇ ਨੇ ਅੱਛੇ ਕਮੈਂਟ ਵੀ ਕਰ ਦਿੰਦੇ ਨੇ ਜਦੋਂ ਬੈਡ ਕਮੈਂਟ ਕਰ ਦਿੰਦੇ ਨੇ ਤੁਹਾਨੂੰ ਕਿਸ ਤਰ੍ਹਾਂ ਦਾ ਫਿਰ ਲੱਗਦਾ ਵੇਖੋ ਜੀ ਕਹਿੰਦੇ ਸਿੱਧੂ ਮੂਹਟਿਆ ਵਾਲਾ ਹੈ ਨਾ ਸਿੱਧੂ ਮੂਹਟਿਆ ਵਾਲੇ ਨੂੰ ਵੀ ਬੜਾ ਕਹਿੰਦੇ ਰਹਿਆ ਪਰ ਨਹੀਂ ਵੀ ਜਦੋਂ ਕੋਈ ਕਿਸ ਨੂੰ ਕਹਿੰਦੇ ਹਨ ਉਹ ਦੀ ਸਮਝੋ ਟਰੱਕੀ ਹੁੰਦੀ ਆ ਠੀਕ ਆ ਜੀ ਉਹ ਦੀ ਟਰੱਕੀ ਹੁੰਦੀ ਜਦੋਂ ਕੋਈ ਕਿਸ ਨੂੰ ਮੜਾ ਕੇ ਨਾ ਉਹ ਸਮਝੋ ਬੰਦਾ ਕੰਮ ਜੱਬ ਮੂਹਟਿਆ ਵਾਲੇ ਨੂੰ ਕੂਕੇ ਨਾ ਕੋ ਕਹਿੰਦੇ ਰਹੇ ਬਾਕੀ ਵੀ ਮੈਂ ਅੱਜ ਤੱਕ ਨਾ ਕਹਨੂੰ ਨਪੜਾਈ ਪਿਆ ਮੈਂ ਆਪਣੀ ਮਿਹਨਤ ਦੇਮ ਬੰਨਣਾ ਇੱਕ ਤਰ੍ਹਾਂ ਬੋਲਦੇ ਆ ਕੋਈ ਚੱਕਣੀ ਮਤਮਾ ਦਾ ਹੱਥ ਵਾਂ ਮੇ ਛੇਟੇ ਮੈਨੂੰ ਉਹਨਾਂ ਚ ਕੋਈ ਥੰਨੇ ਨਹੀਂ ਨਾ ਸਕਦਾ ਜੀ ਹੱਥ ਤੇ ਕੀ ਹੋਇਆ ਤੁਹਾਡੇ ਉਹ ਹੱਡੀ ਕੋਈ ਕਿਸੇ ਮੱਛਾ ਬਿਠਾਈ ਮੈਂ ਬਾਪੂ ਨੂੰ ਕਿਹਾ ਮੈਂ ਕਿ ਮੱਛਾ ਮਾ ਦੋ ਹੱਥ ਥਨੇ ਹੀ ਨਾ ਵਜਦਾ ਜੀ ਫਿਰ ਬਾਪੂ ਜੀ ਨੇ ਬੋਲਿਆ ਨਹੀਂ ਤੁਸੀਂ ਤੁਹਾਡੀ ਹੱਡੀ ਟੁੱਟ ਗਈ ਜਦੋਂ ਬਾਪੂ ਨੇ ਹੱਥ ਮਾਰਿਆ ਨਹੀਂ ਨਹੀਂ ਬਾਪੂ ਜੀ ਅੰਦੇ ਕੋਈ ਨਹੀਂ ਫੇਕੀ ਆਪਾ ਪੱਟੀ ਕਾਣਾਂਗੇ ਇੱਥੇ ਬਾਬਾ ਜੀ ਗਮੀ ਤਾਂ ਬਦਵਾਲਣਾਂਗੇ ਜੀ ਤੇ ਉਥੋਂ ਫੇ ਪੱਟੀ ਕਾਣੀ ਹੁੰਦੀ ਹੁਣ ਠੀਕ ਆ ਜੀ ਇੰਨੀਆਂ ਕੱਚੀਆਂ ਹੱਡੀਆਂ ਤੁਹਾਡੀਆਂ ਹੱਥ ਮਾਰਨ ਦੇ ਨਾਲ ਹੀ ਜਿਹੜੀ ਹੱਡੀ ਟੁੱਟ ਗਈ ਹਾਂਜੀ ਉਹ ਹੀ ਨਾ ਲੱਜ ਗਈ ਨਾ ਥੰਨੇ ਤੇ ਉਡੇ ਨਹੀਂ ਦੱਕ ਵੈਕੋਗੇ ਜੀ ਦਾਦਾ ਜੀ ਦੇ ਨਾਲ ਵੀ ਗੱਲਬਾਤ ਕਰਦੇ ਆ ਦਾਦਾ ਜੀ ਜਿਸ ਤਰ੍ਹਾਂ ਹਰ ਗੋਪਾਲ ਨੇ ਸਾਰਾ ਦੱਸਿਆ ਕਿ ਮੈਂ ਬਚਪਨ ਦੇ ਵਿੱਚ ਹੀ ਤੁਰਨ ਫਿਰਨ ਤੋਂ ਅਸਮਰਤਾ ਹੱਡੀਆਂ ਬਹੁਤ ਕੱਚੀਆਂ ਨੇ ਇਹਦੀਆਂ ਤੁਹਾਨੂੰ ਕਿਵੇਂ ਪਤਾ ਤੁਹਾਨੂੰ ਪਤਾ ਸੀ ਜਦੋਂ ਇਹਦਾ ਜਨਮ ਹੋਇਆ ਕੀ ਇਹ ਸ਼ੁਰੂ ਤੋਂ ਹੀ ਜਿਹੜਾ ਤੁਰ ਫਿਰ ਨਹੀਂ ਸਕਦਾ ਹਾਂ ਜੀ ਸਾਨੂੰ ਪਤਾ ਤੇ ਲੱਗਿਆ ਸੀਗਾ ਪਰ ਇਹ ਮਤਲਬ ਅਸੀਂ ਕਰਕ ਮੁੜ ਕੇ ਕੁਝ ਨਹੀਂ ਸਕੇ ਇਹਦਾ ਸਰੀਰ ਬਣ ਚੁੱਕਾ ਸੀ ਜਦੋਂ ਸਾਨੂੰ ਪਤਾ ਲੱਗਾ ਮੁੜ ਕੇ ਲਾਜ ਬੜਾ ਕਰਾਇਆ ਪਰ ਨਹੀਂ ਮੁੜ ਕੇ ਸਹੀ ਨਹੀਂ ਹੋਇਆ ਇਹ ਤੇ ਬਾਕੀ ਜਦੋਂ ਇਹ ਹੋਇਆ ਜਨਮ ਹੋਇਆ ਵਾ ਉਦੋਂ ਤੇ ਸਾਨੂੰ ਸਰੇ ਆਮ ਫੇ ਪਤਾ ਲੱਗਿਆ ਨਾ ਵੀ ਨਹੀਂ ਇਹ ਚੱਲ ਫਿਰ ਨਹੀਂ ਸਕਦਾ ਜੀ ਹਾਂਜੀ ਬਾਪੂ ਜੀ ਆਣ ਗਵਾਂਡ ਦੇ ਲੋਕਾਂ ਨੇ ਕੀ ਕਿਹਾ ਜਦੋਂ ਇਹਦਾ ਜਨਮ ਹੋਇਆ ਸੀ ਤੁਹਾਨੂੰ ਇਹੋ ਹੀ ਲੋਕੀ ਸਾਰੇ ਇਹੋਾਂ ਦੇ ਵੀ ਨਹੀਂ ਬੱਚਾ ਬਚਣਾ ਨਹੀਂ ਇਹ ਬੱਚਾ ਬਹੁਤ ਨਾਰਮਲ ਬੱਚਾ ਆ ਡਾਕਟਰਾਂ ਤੱਕ ਜਿੱਥੋਂ ਇਹਦਾ ਪੈਦਾ ਹੋਇਆ ਜਿੱਥੇ ਹਸਪਤਾਲ ਉਹਨਾਂ ਕਹਿੰਦਾ ਵੀ ਨਹੀਂ ਇਹ ਬੱਚਾ ਬਚ ਨਹੀਂ ਸਕਦਾ ਇਹਦੀ ਸੇਵਾ ਕਰੋ ਘਰ ਖੜਕੇ ਇਹ ਬੇ ਲੈਣ ਦਾ ਘਰ ਲਿਆ ਕੇ ਸੇਵਾ ਕੀਤੀ ਮੈਂ ਤੇ ਗੱਡੀ ਚਲਾਉਂਦਾ ਸੀ ਉਦੋਂ ਤੇ ਇਹਨਾਂ ਦੀ ਦਾਦੀ ਹੀ ਨਾਲ ਇਹ ਫਿਰ ਲੈ ਕੇ ਘਰ ਆ ਗਏ ਮੁੜ ਕੇ ਕੁਝ ਨਹੀਂ ਇਹਦਾ ਦਾਣਾ ਪਾਣੀ ਵਧਿਆ ਸਾਡੇ ਘਰ ਦਾ ਉਹ ਸਾਨੂੰ ਪਤਾ ਐਡਰੈਸ ਮਿਲਿਆ ਵੀ ਅੰਮ੍ਰਿਤਸਰੋਂ ਇਹਦਾ ਲਾਜ ਹੋ ਸਕਦਾ ਸਿਰ ਦਾ ਇਹਦੇ ਸਿਰ 'ਚ ਪਾਣੀ ਭਰਿਆ ਹੀ ਹੱਡੀਆਂ ਨਹੀਂ ਫਿਰ ਅਸੀਂ ਉੱਥੇ ਲਾਜ ਕਰਾਇਆ ਜਿਵੇਂ ਦੇ ਇਹਦੇ ਸਿਰ 'ਚ ਹੱਡੀਆਂ ਬਣ ਗਈਆਂ ਉਹ ਲੋਕ ਤਾਂ ਬਾਜ ਵਿੱਚ ਚਲੋ ਜਿੱਥੇ ਵੀ ਕੋਈ ਜਾਂਦਾ ਉੱਥੋਂ ਇਹਦਾ ਇਲਾਜ ਕਰਾਈ ਗਏ ਆ ਤੇ ਇੰਨਾ ਇੰਨਾ ਕੇ ਹੋ ਗਿਆ ਨਹੀਂ ਜੇ ਦਾ ਬਹੁਤ ਕੋਈ ਡਾਕਟਰ ਕਹਿੰਦਾ ਨਹੀਂ ਕਿ ਬਚੂਗਾ ਜੀ ਜਦੋਂ ਲੋਕ ਤੁਹਾਨੂੰ ਕਹਿੰਦੇ ਸੀਗੇ ਜਦੋਂ ਡਾਕਟਰਾਂ ਨੇ ਕਹਿਤਾ ਸੀਗਾ ਕਿ ਇਹਨੇ ਬਚਣਾ ਨਹੀਂ ਹੋ ਫਿਰ ਤੁਹਾਡੇ ਦਿਲ ਦੇ ਉੱਪਰ ਉਸ ਟਾਈਮ ਕੀ ਬੀਤ ਰਹੀ ਸੀ ਬੜਾ ਇਹ ਦੁੱਖ ਦੇ ਹੁੰਦਾ ਪਹਿਲਾ ਬੱਚਾ ਸੀ ਵੱਡੇ ਲੜਕੇ ਦਾ ਮੇਰੇ ਦਾ ਪਹਿਲਾ ਹੀ ਬੱਚਾ ਸੀ ਇਹ ਤੇ ਪਹਿਲਾ ਫਲ ਤੁਹਾਨੂੰ ਪਤਾ ਮਿੱਠਾ ਹੁੰਦਾ ਹਰ ਇੱਕ ਨੂੰ ਦਾ ਬੱਚਾ ਆਵੇ ਲੜਕੀ ਹੋਵੇ ਲੜਕਾ ਹੋਵੇ ਇਹ ਕਰਕੇ ਫਿਰ ਅਸੀਂ ਇਹਦੀ ਕੇਰ ਮਤਲਬ ਇੰਨੀ ਕੇਰ ਕੀਤੀ ਵੀ ਇਹਨੂੰ ਆਪਣੇ ਲੋਹ ਹੀ ਢੇਲ ਨਹੀਂ ਛੱਡੀ ਕੋਈ ਵੀ ਇਲਾਜ ਕਰਾਉਣ ਚ ਜਾਂ ਜਿੰਨੀ ਗਾੜੇ ਜੋ ਅਸਮਰਸਾ ਹੈਗੀ ਆਪਣੇ ਲੋਹ ਹੀ ਪੂਰਾ ਜੋਰ ਲਾਇਆ ਜਾ ਇਲਾਜ ਕਰਾਉਣ ਦਾ ਜੀ ਚਲੋ ਵਾਈ ਗੁਰੂ ਨੇ ਇਹਦਾ ਦਾਣਾ ਪਾਣੀ ਲਿਖਿਆ ਹੀ ਇੰਨਾ ਕਿ ਇਹਨੂੰ ਸਾਡੇ ਕੋਲ ਕਰ ਦਿੱਤਾ ਜੀ ਫਿਰ ਦੇਖ ਪਾਲੇ ਦੀ ਤੁਸੀਂ ਕਰਦੇ ਹੋ ਤੇ ਇਹਨਾਂ ਦੀ ਦਾਦੀ ਜੀ ਕਰਦੇ ਨੇ ਹਾਂਜੀ ਹਾਂਜੀ ਡੈਡੀ ਇਹਦਾ ਬੱਚ ਲਾਉਂਦਾ ਵਾ ਉਹ ਤੀਜੇ ਦਿਨ ਘਰ ਆਉਂਦਾ ਤੇ ਮੰਮੀ ਇਹਨਾਂ ਦੀ ਜਿਹੜੀ ਉਹ ਇੱਥੇ ਸਕੂਲੇ ਆ ਉਹ ਵੇਲੇ-ਵੇਲੇ ਆਉਂਦੇ ਆ ਤੇ ਇਹ ਸਾਡੇ ਕੋਲੇ ਰਹਿੰਦਾ ਜਿਉਂ ਮੁੱਲ ਕੇ ਪੈਦਾ ਹੋਇਆ ਇਹ ਸਾਡੇ ਕੋਲ ਹੀ ਰਿਆ ਹੋਇਆ ਮੈਂ ਫਿਰ ਪਹਿਲਾਂ ਦਾਦੀ ਇਹਨਾਂ ਦੀ ਸਾਂਭਦੀ ਜਦੋਂ ਇਹ 2 ਸਾਲ ਦਾ ਹੋ ਗਿਆ ਤੇ ਇਹ ਢਿੱਲੀ ਰਹਿੰਦਾ ਵੀ ਬਿਮਾਰ ਹੁੰਦਾ ਵੀ ਜੇ ਮੈਨੂੰ ਗੱਡੀ ਛੱਡ ਕੇ ਤੇ ਘਰੇ ਨੂੰ ਨਾਲ ਸੰਭਾਲਣਾ ਪਿਆ ਫਿਰ ਉਦੋਂ ਤੋਂ ਅਸੀਂ ਦੋਵੇਂ ਇਹਨੂੰ ਸੰਭਾਲਦੇ ਆਂ ਜੀ ਮਾਣ ਮਹਿਸੂਸ ਹੁੰਦਾ ਤੁਹਾਡਾ ਪੋਤਾ ਲਿਖਦਾ ਵੀ ਐਕਟਿੰਗ ਦਾ ਸ਼ੌਂਕ ਵੀ ਹੈ ਲੋਕ ਆ ਰਹੇ ਨੇ ਇੰਟਰਵਿਊ ਕਰਦੇ ਨੇ ਕਾਫੀ ਇੰਸਟਾਗ੍ਰਾਮ ਤੇ ਵੀ ਵਾਇਰਲ ਹੈ ਹਾਂ ਜੀ ਹਾਂ ਜੀ ਬੜਾ ਸਾਨੂੰ ਬੜੀ ਖੁਸ਼ੀ ਹੁੰਦੀ ਆ ਜੀ ਜਦੋਂ ਚੈਨਲ ਵਾਲੇ ਘਰ ਵੀ ਐਦਾਂ ਆਉਂਦੇ ਆ ਤੁਹਾਡੇ ਲਗੇ ਚੈਨਲ ਵਾਲੇ ਵੱਡ ਵੱਡੇ ਚੈਨਲ ਵਾਲੇ ਇਹ ਵੀਡੀਓ ਦੀ ਇੰਟਰਵਿਊ ਲੈਣ ਆਉਂਦੇ ਬੜਾ ਮਾਣ ਹੁੰਦਾ ਬੜੀ ਖੁਸ਼ੀ ਹੁੰਦੀ ਆ ਸਾਨੂੰ ਜੀ ਉਦੋਂ ਸਾਰੇ ਇਹਦੇ ਦੁੱਖ ਵੀ ਭੁੱਲ ਜਾਂਦੇ ਆ ਜਦੋਂ ਮਤਲਬ ਇੰਨੀ ਖੁਸ਼ੀ ਹੁੰਦੀ ਫਰੈਂਸ ਇਹ ਤੁਹਾਡੇ ਹਰਗੋਪਾਲ ਜੀ ਹਾਂਜੀ ਹੈਗੇ ਜੀ ਆਂਦੇ ਫਿਰ ਮਿਲਣ ਘਰੇ ਤੁਹਾਨੂੰ ਹਾਂਜੀ ਹੈਗੇ ਆਪਾਂ ਇੱਕ ਦੋ ਮਿੰਟ ਭਾਈ ਮੈਂ ਭਾਈਆਂ ਨਾਲ ਨੂ ਨੂ ਮੈਂ ਬੰਦ ਰੰਡਾ ਨੂੰ ਉਹ ਹੁਣ ਚਲ ਗਈ ਆ ਬਾਤ ਚਲ ਗਈ ਆ ਤੇ ਉਹ ਫੋਨ ਫਾਨ ਕੱਢਣ ਦਿੰਦੇ ਮੈਨੂੰ ਆਹ ਵੇਖੋ ਜੀ ਆਹ ਜਿਹੜਾ ਫੋਨ ਦਾ ਕੰਮ ਨਾ ਚਗਾ ਇਹ ਉੱਥੇ ਮੁੰਡਿਆਂ ਨੇ ਮੇਰੇ ਨਾਲ ਮੁੰਡਾ ਕੋਈ ਥੁੰਡਾ ਮੈਂ ਨਾ ਨਹੀਂ ਉੱਥੇ ਮੁੰਡੇ ਦਾ ਨਾਊਗਾ ਉਹ ਜੋ ਆਕਨ ਢੱਕ ਗਿਆ ਬੇਮਨੀ ਦੀ ਥੋੜੀ ਜੀ ਕਾ ਗਿਆ ਆ ਕੇ ਤੇ ਗਲਟ ਕਾ ਗਿਆ ਮਤਲਬ ਮੈਂ ਅਜਿਹੀ ਵੀ ਹੈ ਕੋ ਸਕਦੀ ਸੀ ਉਹਦੇ ਨਾਲ ਪਰ ਉਹ ਮੁੰਡਿਆਂ ਨੇ ਆਪੇ ਆ ਕੇ ਸਹੀ ਕੀਤਾ ਤੇ ਉਹਨਾਂ ਮੈਨੂੰ ਲੋਕਾਂ ਦੇ ਤੁਹਾਡੀ ਮੱਤ ਵੀ ਕਹਾਂਗੇ ਪਰ ਉਸ ਨੇ ਆਪਣਾ ਕਾਉਂਟ ਦਿੱਤਾ ਮੇਰੀ ਕਾਉਂਟ ਦੀ ਜਗ੍ਹਾ ਉਹਨੇ ਆਪਣਾ ਕਾਉਂਟ ਲੈ ਕੇ ਨਾਲ ਲਿਖਤਾ ਇਹ ਮੇਆ ਵੱਡਾ ਪਰਾ ਛੋਟਾ ਪਰਾਵਾ ਤੇ ਵੇਖੋ ਜੀ ਬਾਕੀ ਉਹ ਸਹੀ ਕਾ ਕੇ ਗਏ ਆ ਠੀਕ ਹੈ ਜੀ ਤੇ ਬਾਕੀ ਪਰਮਾਤਮਨ ਆ ਕੰਡਿਆ ਮੇਰੇ ਆਪਾਂ ਕੰਮ ਨੂੰ ਪੂਆ ਖਤਿਆ ਜੀ ਕਿਸ ਤਰ੍ਹਾਂ ਇਹ ਤੁਸੀਂ ਦਾਦੇ ਕੋਈ ਯਾਰ ਦੋਸਤ ਤੁਹਾਡੇ ਬਾਹਰ ਚੱਲ ਗਏ ਜਦੋਂ ਫੋਨ ਆਂਦਾ ਫਿਰ ਕੀ ਕਹਿੰਦੇ ਨੇ ਯਾਰ ਦੋਸਤ ਤੁਹਾਡੇ ਓਏ ਓਏ ਵੀਡੀਓ ਕਾਲ ਕਰਕੇ ਪੁੱਛਦੇ ਨੇ ਕਿ ਯਾਰ ਚੱਲ ਮੈਂ ਉਹਨਾਂ ਨੂੰ ਛੱਡਾਉਣਾ ਮੈਨੂੰ ਵੀ ਛੱਡਣੋਂ ਆਂਦੇ ਕੋਈ ਨਹੀਂ ਨੂੰ ਛੱਤੋਂ ਆਂਦੇ ਤਾਂ ਤੈਨੂੰ ਛੱਡਾਂਗੇ ਜੀ ਹਾਂ ਜੀ ਮਜ਼ਾਕ ਤਾਂ ਨਹੀਂ ਉਡਾਂਦੇ ਤੁਹਾਡੇ ਦੋਸਤ ਫਰੈਂਡ ਸਰਕਲ ਦੇ ਵਿੱਚ ਮਜ਼ਾਕ ਇੱਕ ਦੂਜੇ ਨੂੰ ਕਰ ਦਿੰਦੇ ਕਰਦੇ ਯਾਰ ਦੋਸਤ ਵੀ ਮਜ਼ਾਕ ਤੁਹਾਡੇ ਵੇਖੋ ਮਜ਼ਾਕ ਕਰਨ ਨੂੰ ਬਣਿਆ ਜੀ ਮੰਜਾਗਾ ਸਮਝਾ ਕੇ ਜਾ ਦੋ ਸਤਾਂ ਤੇ ਚੱਲ ਜਾਂਦਾ ਜੀ ਕੀ ਕਹਿੰਦੇ ਨੇ ਦੋਸਤੋ ਸਾਡੇ ਫਿਰ ਤੁਹਾਨੂੰ ਜਦੋਂ ਮਜ਼ਾਕ ਕਰਦੇ ਨੇ ਮੰਜਾ ਗਏ ਉਹ ਪੁੱਛਣਗੇ ਤੂੰ ਵਿਆਹ ਕਰਾਉਣਾ ਮੈਂ ਕਹਿੰਦਾ ਤੁਹਾਡਾ ਵੇਖਣਾ ਫਿਰ ਮੈਂ ਆਪ ਖਵਾਉਂਗਾ ਜੀ ਵੈਸੇ ਸ਼ੌਂਕ ਹੈ ਤੁਹਾਨੂੰ ਵਿਆਹ ਕਰਵਾਉਂਦਾ ਮੈਂ ਕਹਾਂ ਮਾਤਾ ਨੂੰ ਪੁੱਛਾਂ ਮਾਤਾ ਨੂੰ ਰੋਜ਼ ਦੀ ਮੰਗ ਹੁੰਦੀ ਮੈਂ ਤਿੰਨ ਇੰਤ ਨੂੰ ਕਹਤਾ ਕੋਈ ਬਣੋ ਬਚੋਨਾ ਮਿਆ ਮੈਂ ਬਚੋਨਾ ਬਣੋ ਮਿਆ ਕੋਈ ਘੋਣਾ ਵਿਆਹ ਆ ਜੇ ਸਾਪਾਂ ਤੋਂ ਤਿਆਰ ਹੋਇਆ ਮੈਂ ਵਿਚੋਲੇ ਜੀ ਇਹਦੇ ਆ ਕਹਿੰਦਾ ਮੈਂ ਇਹਦੇ ਤੂਲੇ ਦੀ ਸਾਫ ਪਾਉਂਗਾ ਵਿਚੋਲਿਆਂ ਨੂੰ ਤੇ ਮੇਰਾ ਮੈਨੂੰ ਰਿਸ਼ਤਾ ਲਿਆਓ ਬਹੁਤ ਕਾਲਾ ਵਿਆਹ ਕਰਾਉਣ ਨੂੰ ਹਾਂਜੀ ਹਾਂਜੀ ਗੱਲ ਇੱਕ ਜੇ ਬਚੋਨਾ ਇੱਕੋ ਬਣਿਓ ਮੈਂ ਕੋਈਆਂ ਜਨਾਨੀਆਂ ਨਹੀਂ ਚਾਂਭੀਆਂ ਜਾਣੀਆਂ ਸਾਪ ਸਾਂਇਆਂ ਨੂੰ ਪਾਉਂ ਜੀ ਕਿੱਦਾਂ ਦੀ ਕੁੜੀ ਚਾਹੀਦੀ ਫਿਰ ਤੁਹਾਨੂੰ ਜਿਹੜੀ ਮਾਂ ਮੇ ਮਾਂ ਪਿਓ ਦੀ ਇੱਜ਼ਤ ਕਰੇ ਜੀ ਯਾਨੀ ਕਿ ਦਾਦੀ ਦਾਦਾ ਤੇ ਮਾਪੇ ਦੀ ਇੱਜ਼ਤ ਹਾਂਜੀ ਨਾ ਦੀ ਇੱਜ਼ਤ ਕਰੇ ਜੀ ਠੀਕ ਹੈ ਫਿਰ ਕਿੱਥੇ ਕਮਾਨ ਲੈ ਆਉਂਗੇ ਜੇ ਤੁਹਾਡਾ ਵਿਆਹ ਹੋਣਾ ਜਦੋਂ ਜਿੱਥੇ ਮੈਂ ਕਮਾਂ ਉੱਥੇ ਉਹਨੂੰ ਲੈ ਜੀ ਇਹ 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 ਇਹਦੀ ਇੱਜ਼ਤ ਭਾਵੇਂ ਨਾ ਹੀ ਕਰੇ ਸਾਡੀ ਜ਼ਰੂਰ ਕਰੇ ਹਾਂਜੀ ਜਿਹੜੀ ਜਨਾਨੀ ਮਾਂ ਪਿਓ ਦੀ ਇੱਜ਼ਤ ਕਰਦੀ ਉਹ ਆਪਣੇ ਬੰਦੇ ਦੀ ਆਪੇ ਕੋ ਜੀ ਹਾਂਜੀ ਪ੍ਰਗੋਪਾਲ ਜੀ ਫਿਰ ਜਿਸ ਤਰ੍ਹਾਂ ਤੁਸੀਂ ਦਾ ਤੁਰ ਫੇਰ ਨਹੀਂ ਸਕਦੇ ਫਿਰ ਤੁਹਾਡੀ ਦੇਖਭਾਲ ਕਰਨ ਦੇ ਵਿੱਚ ਕਿੰਨੀ ਕੋਖ ਹੁੰਦੀ ਹੈ ਤੁਹਾਨੂੰ ਜਿਸ ਤਰ੍ਹਾਂ ਕਿਸੇ ਟਾਈਮ ਕੋਈ ਘਰ ਨਹੀਂ ਹੁੰਦਾ ਠੀਕ ਆ ਘਰ ਦੇ ਵੀ ਨਹੀਂ ਤੁਹਾਡੇ ਤੁਹਾਨੂੰ ਛੱਡ ਕੇ ਜਾ ਸਕਦੇ ਆ ਫਿਰ ਜਦੋਂ ਪਾਣੀ ਵਗੈਰਾ ਪੀਣਾ ਹੋਵੇ ਜਦੋਂ ਕੋਈ ਘਰ ਨਹੀਂ ਹੁੰਦਾ ਫਿਰ ਕਿਵੇਂ ਸਾਰਾ ਹੈਂਡਲ ਕਰਦੇ ਹੋ ਵੇਖੋ ਜੀ ਅੱਬਲ ਤੇ ਆ ਚਾਚੀ ਚਾਚਾ ਉਹ ਕਿਵੇਂ ਮਮੀ ਦੜੀ ਹੁੰਦੇ ਫਿਰ ਨਾ ਵੀ ਆਉਣਾ ਇੱਥੇ ਟਾਇਕੇ ਘਰ ਛੱਡ ਜੰਡੇ ਆ ਉਹ ਫਿਰ ਆਪੇ ਪਾਣੀ ਧਾਣੀ ਫੜਾ ਡੜੇ ਪੀ ਆ ਡੜੇ ਹਾਂਜੀ ਬਾਪੂ ਜੀ ਜ਼ਿੰਦਗੀ ਦੇ ਨਾਲ ਕੋਈ ਗਿਲਾ ਸ਼ਿਕਵਾ ਤਾਂ ਨਹੀਂ ਹੈ ਤੁਹਾਨੂੰ ਕਿਉਂਕਿ ਪਹਿਲੀ ਵਾਰ ਤੁਹਾਡੇ ਪੋਤਾ ਹੋਇਆ ਤੁਹਾਨੂੰ ਚਾਹ ਸੀਗਾ ਜਦੋਂ ਤੁਹਾਨੂੰ ਪਤਾ ਲੱਗਾ ਕਿ ਬਚਪਨ ਦੇ ਵਿੱਚ ਤੁਰ ਫੇਰ ਨਹੀਂ ਸਕਦਾ ਹਾ ਜੀ ਵੇਖੋ ਜੀ ਸਾਡਾ ਅਸੀਂ ਗਿਲਾ ਸਕਵਾ ਮਹਾਰਾਜ ਤੇ ਕਰਾਂਗੇ ਵੀ ਤੇ ਕੁਝ ਨਹੀਂ ਕਰ ਸਕਦੇ ਜੋ ਉਹਨੂੰ ਮਨਜ਼ੂਰ ਆ ਉਹਨੇ ਕਰ ਦਿੱਤਾ ਜੀ ਜੀ ਤੇ ਸਾਡੇ ਤਾਂ ਹੁਣ ਇਹੋ ਹੀ ਆ ਵੀ ਇਹਦੀ ਸੇਵਾ ਹੀ ਕਰਨ ਆ ਚਲੋ ਜਿੱਥੋਂ ਤੱਕ ਸਾਡੀ ਹਿੰਮਤ ਹੈਗੀ ਕਰੀ ਜਾਂਦੇ ਆਂ ਜੀ ਇੰਨਾ ਵਾ ਕਮਾਲ ਤੁਸੀਂ ਲਿਖਦੇ ਹੋ ਇੱਕ ਸ਼ਾਇਰੀ ਹੋਰ ਹੋ ਜਾਵੇ ਫਿਰ ਹਾਂਜੀ ਸਹੀ ਸੁਣੋ ਨਾ ਮੈਂ ਮੈਂ ਇੱਕ ਆਮ ਬੰਦਾ ਹਾਂ ਮੈਂ ਟੈਂਡ ਨਹੀਂ ਕੋਈ ਮੈਂ ਇੱਕ ਆਮ ਬੰਦਾ ਹਾਂ ਮੈਂ ਟੈਂਡ ਨਹੀਂ ਕੋਈ ਮੈਂ ਉਸ ਬੰਦੇ ਨੂੰ ਮੂੰਹ ਨਹੀਂ ਨੋਣਾ ਜਿਹਦਾ ਟੈਂਡ ਨਹੀਂ ਕੋਈ ਪੰਜਾਬ ਦੀ ਮਾਂ ਬੋਲੀ ਪੰਜਾਬੀ ਛੱਡ ਕੇ ਹਿੰਦੀ ਅੰਗਰੇਜ਼ੀ ਨੁੰਦੇ ਆ ਵੀ ਇਹ ਪੰਜਾਬ ਵਾਂਗਲੈਂਡ ਨਹੀਂ ਕੋਈ ਵੀ ਇਹ ਪੰਜਾਬ ਵਾਂਗਲੈਂਡ ਨਹੀਂ ਕੋਈ ਜੀ ਕੋਮੇਡੀ ਵੀਡੀਓ ਤੁਹਾਨੂੰ ਆਂਦੀ ਹੈ ਕੋਈ ਨਾ ਹੋ ਨਹੀਂ ਹੰਡੀ ਬੋਲੀਆਂ ਹੰਡੀਆਂ ਮੈਂ ਨੂੰ ਡਾ ਉਹ ਵੀ ਸੁਣਾ ਦੋ ਫਿਰ ਬੋਲੀਆਂ ਵੀ ਥੋੜੀਆਂ ਜਿਹੜੀ ਬੋਨੀ ਹੈ ਨਾ ਬੋਨੀ ਮੈਂ YouTube ਤੋਂ ਵੇਖੀ ਆ ਇਹ ਛੇ ਜੜੇ ਛੇ ਮੈਂ ਮੈਂ ਸਹੀ ਨਹੀਂ ਨਿਕੜਾ ਬੋਨੀਆਂ ਨਹੀਂ ਨਿਕੜਾ ਤੈਨੂੰ ਤਾਂ ਇੱਕ ਬੋਲੀ ਸੁਣਾ ਦਣਾ ਮੈਂ ਬਾਈ ਬਸੀ ਖਤਣ ਗਿਆ ਸੀ ਬਾਈ ਬਸੀ ਖਤਣ ਗਿਆ ਸੀ ਉਹ ਕੱਦ ਕੇ ਨਿਹੰਡੀ ਖੇਸੀ ਉਹ ਮੁੰਡੇ ਦਾ ਡੜੀ ਰੂਸਿਆ ਪੀਏ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਮੁੰਡੇ ਦਾ ਡੜੀ ਰੂਸਿਆ ਪੀਏ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਇਹ ਤੁਸੀਂ ਦਾਦਾ ਜੀ ਨੂੰ ਆਪਣੇ ਸੁਣਾਉਂਦੇ ਹੋ ਫਿਰ ਹਾਂਜੀ ਬਾਪੂ ਨੂੰ ਸੁਣਾਉਣਾ ਆਹਦਾ ਬਾਪੂ ਰੋਚ ਜਾਂਦਾ ਕਹਿੰਦਾ ਮੈਂ ਨਾ ਕੁੜਮਣੀ ਵੇਖੀ ਬਾਪੂ ਜੀ ਰੋਸਦੇ ਜਾਂਦੇ ਫਿਰ ਤੁਸੀਂ ਵੇਖੋ ਜੇ ਇਹ ਰਸਾਦੰਦਾ ਬੋਲੀਆਂ ਪਾਗੇ ਰਸਾਦੰਦਾ ਦੇ ਜੀ ਆਪਣੇ ਵਿਆਹ 'ਚ ਵੀ ਇਸੇ ਤਰ੍ਹਾਂ ਫਿਰ ਬੋਲੀਆਂ ਪਾਉਂਗੇ ਮੈਂ ਨਾ ਪੂਰੀ ਅਟਕਾਵਾਂਗੇ ਆਪਣੇ ਵਿਆਹ 'ਚ ਉਸ ਟਾਈਮ ਫਿਰ ਕਿਹੜੀ ਬੋਲੀ ਪਾਉਂਗੇ ਤੁਸੀਂ ਜਿਹੜੀ ਆ ਗਈ ਉਹੀ ਪੜਾਂਗੇ ਜੀ ਬਾਪੂ ਜੀ ਤੇ ਤੁਹਾਡੇ ਗੰਦੇ ਕੀ ਆ ਚੈਨ ਜਿਹੜੀ ਚੋਰੀ ਕਰਕੇ ਲਿਆਏ ਹੋ ਤੁਸੀਂ ਹਾਂਜੀ ओ पुनः एक मिनट में नीचे तक दो जी पेन तो पाते तक आने दो बाकी ओ पादना बुनी बड़ी बड़ी आवा वे केड़ी और मुर्गा चलूगा के दाल चलूगी मुर्गा चलूगा के दाल चलूगी चंदवा ने के आजा सोने ते नाल चलूगी चंदवा ने के आजा सोने ते नाल चलूगी अच्छा जी ਮੂਗਾ ਚਲਾਉਂਗਾ ਕਿ ਦਾਲ ਚਲਾਉਂਗਾ ਬਿਆਹ ਤੇ ਫਿਰ ਨਹੀਂ ਆਈ 소ਫੀ ਬੰਦੇ ਦਾਲੀ ਚਲਾਵਾਂਗੇ ਚਾ ਦਾਰੂ ਹੀ ਚਲਾਉਂਗੇ ਨਾਲੇ 소ਫੀ ਵੀ ਕਹੀ ਜਾਂਨੇ ਤੇ ਨਹੀਂ ਦਾਲ ਦਾਲ ਚਾ ਦਾਲੀ ਚਲਾਉਂਗੇ ਜੀ ਬੰਦਾ ਨਾ ਮੂਗਾ ਚਲੂਗਾ ਕਿ ਦਾਲ ਚਲੂਗੀ ਮੂਗਾ ਚਲੂਗਾ ਕਿ ਦਾਲ ਚਲੂਗੀ ਝੰਡਾ ਨਾ ਕਿ ਆ ਜਾ ਸੋਹਣਿਆ ਤੇ ਨਾਲ ਚਲੂਗੀ ਝੰਡਾ ਨਾ ਕਿ ਆ ਜਾ ਸੋਹਣਿਆ ਤੇ ਨਾਲ ਚਲੂਗੀ ਵੈਸੇ ਤੁਸੀਂ ਜਿਸ ਤਰ੍ਹਾਂ ਕੀ ਅੱਜ ਕੱਲ ਮੈਰਿਜ ਬਿਊਰੋ ਵੀ ਖੁੱਲੇ ਪਏ ਆ ਤੁਸੀਂ ਭੇਜੀ ਆਪਣੀ ਫੋਟੋ ਵਗੈਰਾ ਕਿਸੇ ਨੂੰ ਕਿਉਂਕਿ ਤੁਹਾਡੇ ਵਰਗੇ ਹੋਰ ਵੀ ਕਈ ਕੁੜੀਆਂ ਨੇ ਨਹੀਂ ਜੀ ਇਹ ਬੇਬੇ ਨਹੀਂ ਮੈਂ ਮੰਨਦੀ ਅੱਛਾ ਜੀ ਕਹਿੰਦੀ ਬੇਬੇ ਤੁਹਾਡੀ ਬੇਬੇ ਆ ਨਹੀਂ ਪੁੱਤ ਇੱਤਿਆਂ ਛੰਨਾਂ ਦਾ ਹੋਏਗਾ ਉਡਵੀ ਤੇ ਡੜਵੀ ਉਡਵੀ ਆਇਆ ਤਨਵੀ ਉਡਵੀ ਹੋਣਾ ਮੈਂ ਮਾਂ ਤੈਨੂੰ ਚੰਦਿਆ ਮੈਂ ਕਿ ਕੋਈ ਨਹੀਂ ਮੈਂ ਆਪਣੀ ਨਾ ਜਿੱਥੇ ਮੇਰਾ 2007 ਦਾ ਜਨਮ ਨਾ ਉੱਥੇ ਮੈਂ 2001 ਦਾ ਕੱਢੂ ਫੇਰ ਵਿਆਹੀ ਮੈਨੂੰ ਜੀ ਵਿਆਹ ਤਾਂ ਬਾਤ ਤਾਂ ਫਿਰ ਕੰਮ ਕਰਨੇ ਪੈਣਾ ਤੁਹਾਨੂੰ ਕੀ ਕੰਮ ਕਰੋਗੇ ਫਿਰ ਤੁਸੀਂ ਤੂੰ ਕਿਉਂਕਿ ਤੁਸੀਂ ਤਾਂ ਤੁਰ ਫੇਰ ਨਹੀਂ ਸਕਦੇ ਵੇਖੋ ਜੀ ਕੰਮ ਲਿਆਂ ਕਰਨੇ ਇਤੋਂ ਵੱਡਾ ਕੰਮ ਮੈਂ ਕਿਹੜਾ ਕਰਾਂ ਜੀ ਹਾਂਜੀ ਕੰਮ ਦਿਆਂ ਕਨੇ ਵਿੜਵਾ ਪੁੰਡਿਆਂ ਤੇ ਜਦੋਂ ਮੈਂ ਕਮਾਂ ਟੋਪਿਆ ਚੰਗੀ ਤਰ੍ਹਾਂ ਦਿਆਂ ਤਾਂ ਉਹਨਾਂ ਨੂੰ ਪਾ ਮਾਤ ਮੰਦੇ ਮੇਵਾ ਕੋਈ ਨਹੀਂ ਫਿਰ ਆਪਾਂ ਵਿਆਹ ਕਰਾਨਾਂਗੇ ਗੱਡੀ ਵੀ ਚਲਾ ਲੈਨੇ ਹੋ ਤੁਸੀਂ ਗੱਡੀ ਤਾਂ ਨਹੀਂ ਢੀ ਆ ਜੀ ਹਾਂਜੀ ਕਿਹੜੀ ਗੱਡੀ ਆ ਤੁਹਾਡੇ ਕੋਲ ਗੱਡੀ ਉਹ ਖੜੀ 깔 ਲਈ ਰੰਗ ਰੂਪ ਉਹਨੂੰ ਕਿਹਾ ਉਹਨੂੰ ਰੰਗ ਕਿਹਾਵਾ ਤੇ ਉਹ ਖਨੋਟੀ ਵੇਖੋ ਕਿੱਥੇ ਕਿੱਥੇ ਗੇੜੀਆਂ ਅੱਛਾ ਕਿੱਥੇ ਕਿੱਥੇ ਫਿਰ ਗੇੜੀਆਂ ਲਾਨਨੇ ਘਰ ਦੇ ਵਿੱਚ ਗੇੜੀਆਂ ਲਾਨਨੇ ਜਾਂ ਬਾਹਰ ਫਿਰ ਪਿੰਡ ਦੀਆਂ ਗੇੜੀਆਂ ਵੀ ਲਾਨਨੇ ਆ ਨਹੀਂ ਉਹ ਵੀ ਬੰਤਾ ਹੀ ਵੱਡੇ ਦਾ ਕਮਾਂਗੇ ਫੇਰ ਪੰਡਾ ਜਾਇਆ ਕਾਂਗੇ ਇੱਧਰ ਤਾਇਆ ਨਾ ਚੱਲ ਜੀਦਾ ਵਾ ਇੰਨੇ ਤਾਇਆ ਨਾ ਚੱਲ ਜੀਦਾ ਚਾਚਾ ਜੀ ਨਾ ਚੱਲ ਜੀਦਾ ਵਾ ਤੇ ਇਦਾਂ ਕਮਾ ਨਹੀਂ ਰਹੀ ਆ ਫੇਰ ਗਪਾਲ ਜੀ ਜਿਸ ਤਰ੍ਹਾਂ ਤੁਹਾਡੇ ਦਾਦੀ ਦਾਦਾ ਜੀ ਸਿਆਣੇ ਹੋ ਗਏ ਨੇ ਇਹਨਾਂ ਦੀ ਉਮਰ ਐ ਬਹਿ ਕੇ ਰੋਟੀ ਪਾਣੀ ਖਾਂਦੀ ਤੁਹਾਨੂੰ ਦੁੱਖ ਲੱਗਦਾ ਇਸ ਉਮਰ ਦੇ ਵਿੱਚ ਤੁਹਾਨੂੰ ਆ ਸਾਹਮਦੇ ਪਏ ਨੇ ਵੇਖੋ ਜੀ ਮੈਂ ਬਾਪੂ ਉਹਨਾਂ ਇੱਕ ਜਮੀਨ ਨੇ ਆਉਗੇ ਹਟ ਪੱਠੇ ਦੇ ਹੀ ਬਣ ਮੈਂ ਕਿਹਾ ਬਾਪੂ ਉਹਨਾਂ ਤੇ ਯੂੰ ਬੰ ਕੰਮ ਕਰਨੀ ਨਹੀਂ ਤੂੰ ਇਨਜਾਮ ਕਰ ਬਾਪੂ ਆਂਦਾ ਹੁਣ ਮੈਂ ਕਿ ਕਹਾਂ ਪੂਣੇ ਤੇ ਪੈਣੀ ਆ ਮੈਂ ਕਿ ਮਿਆਏ ਕੋਈ ਕੰਮ ਤਾਂ ਉਹਨਾਂ ਦੇ ਮਾਤਾ ਨੂੰ ਵੀ ਕੰਮ ਹੀ ਦਖ ਦੇਣੀ ਬਾਪੂ ਨੂੰ ਵੀ ਕੰਮ ਹੀ ਰੱਖ ਜਾਣਾ ਤੇ ਬਾਪੂ ਆਂਦਾ ਪਰ ਮੈਂ ਕੰਮ ਆਪ ਕਰਨਾ ਫੇਰ ਜੇ ਮੈਂ ਬੈਗ ਗਿਆ ਨਾ ਤੇ ਫੇਰ ਮੈਂ ਗੋਡੇ ਨਹੀਂ ਕੰਮ ਕਰਨੇ ਜੀ ਸੋ ਲਾਸਟ ਦੇ ਵਿੱਚ ਕੁਝ ਕਹਿਣਾ ਚਾਹੁੰਗੇ ਦਰਸ਼ਕਾਂ ਜਿਹੜੇ ਲੋਕ ਤੁਹਾਨੂੰ ਬੈਡ ਕਮੈਂਟ ਕਰਦੇ ਨੇ ਜਾਂ ਵੇ ਕੋ ਪੁਮਾਤਮਾ ਜੋ ਕਰਦਾ ਚੰਗਾ ਕਰਦਾ ਬਾਕੀ ਤੂੰ ਹੀ ਦਨ ਕਮੈਂਟ ਕਹੋਗੇ ਮਾਰੇ ਠੀਕ ਆ ਜੀ ਤੇ ਇੱਦਾਂ ਕੁਝ ਨਹੀਂ ਬਣਾ ਮੈਂ ਮੈਂ ਕੈਨ ਮੋੜਾ ਨਹੀਂ ਕਹਿੰਦਾਂ ਮੈਂ ਕੈਨ ਮੋੜਾ ਨਹੀਂ ਕਹਿੰਦਾਂ ਨਾ ਮੈਂ ਕਹਿਣਾ ਹੀ ਆ ਜੋ ਮर्जी ਕਹੀ ਦਿਓ ਮੈਂ ਆਪਣਾ ਕੰਮ ਰੱਖਣਾ ਖਿੱਚ ਕੇ ਠੀਕ ਆ ਜੀ ਬਾਕੀ ਮਾਤਾ ਜੀ ਨਾਲ ਵੀ ਤੂੰ ਮੜੀ-ਮੁਟੀ ਕੰਨੋ ਗੱਲਬਾਤ ਜੀ ਬਿਲਕੁਲ ਹਰਗੋਪਾਲ ਦੇ ਦਾਦੀ ਦਾਦੀ ਜੀ ਵੀ ਸਾਡੇ ਨਾਲ ਮੌਜੂਦ ਹੈ ਗੱਲਬਾਤ ਕਰਾਂਗੇ ਦਾਦੀ ਜੀ ਆਜੋ ਇੱਧਰ ਆਜੋ ਇੱਕ ਮਿੰਟ ਜੀ ਨੇ ਦੋ ਕੀ ਗੱਲਾਂ ਉਹ ਦਾਦੀ ਜੀ ਤੁਹਾਡੇ ਕਹਿੰਦੇ ਮੈਂ ਗੱਲ ਹੀ ਨਹੀਂ ਕਰਨੀ ਮਾਤਾ ਜੀ ਠੀਕ ਨਹੀਂ ਨਾ ਅੱਜ ਅੱਛਾ ਜੀ ਨਾ ਅੱਜ ਡੋਕ ਕੰਨੋ ਡੋਕ ਅੱਛਾ ਉਹ ਕੀ ਗੱਲਾਂ ਕਰਨੀਆਂ ਫਿਰ ਦਾਦੀ ਨੂੰ ਕੋਈ ਮਜ਼ਾਕ ਹੋ ਜਵੇ ਫਿਰ ਉਹ ਦਾਦੀ ਵੀ ਤੁਹਾਡੀ ਆ ਗਈ ਆ ਫਿਰ ਨਹੀਂ ਦਾਦੀ ਮਜ਼ਾਕ ਨਹੀਂ ਆ ਦਾਦੀ ਠੀਕ ਨਹੀਂ ਆ ਅੱਛਾ ਠੀਕ ਨਹੀਂ ਤਾਂ ਨਹੀਂ ਮਜ਼ਾਕ ਕਰਨ ਨਹੀਂ ਦਾਦੀ ਨੂੰ ਨਹੀਂ ਮਜ਼ਾ ਆਈ ਦਾ ਦਾਦੀ ਗਾਲਾਂ ਕੱਢਦੀ ਤੁਹਾਨੂੰ ਫਿਰ ਗਾਣਾ ਤਾਂ ਨਹੀਂ ਕਰਦੀ ਜਦੋਂ ਯਾਰੀ ਗੱਲ ਕਹਿੰਦਾ ਉਹੋ ਖੜਦੀ ਏ ਅੱਛਾ ਕਿੰਨੀ ਦਾਦੀ ਫੇਰ ਉਹਦਾ ਤੋਂ ਸਮਝਾਓ ਇਹਨਾਂ ਨੂੰ ਮੁੰਡਾ ਵਿਆਹ ਦੇ ਮੁੰਡੇ ਦੀ ਉਮਰ ਹੋਈ ਵੀ ਹੋਣਾਈ ਅੱਛਾ ਜੀ ਦਾਦੀ ਜੀ ਉਹ ਕਹਿੰਦਾ ਮੁੰਡਾ ਵਿਆਹ ਦੋ ਮੁੰਡੇ ਦੀ ਉਮਰ ਹੋਈ ਪਈ ਆ ਹਾਂ ਜੀ ਆਈ ਤੇ ਵੀਰ ਜੀ ਇਹੋ ਹੀ ਆਨੇ ਆ ਤੁਹਾਡਾ ਵੀਰਾਂ ਦਾ ਪਹਿਣਾ ਦਾ ਘਰ ਆਏ ਦਾ ਧੰਨਵਾਦ ਕਰਦੇ ਹਾਂ ਬਹੁਤ-ਬਹੁਤ ਸਾਨੂੰ ਚਾਵਾ ਮੈਂ ਇਹੋ ਆਨੀ ਆ ਵੀ ਤੋਰ ਪਵੇ ਕਿ ਤੇਰੀ ਮੇਰੀ ਇਹਦੀ ਇਹੋ ਗੱਲਬਾਤ ਰਹਿੰਦੀ ਵੀ ਤੂੰ ਜਦੋਂ ਤੋਰ ਪੇਂਗਾ ਨਾ ਮੈਂ ਉਸ ਦਿਨ ਤੈਨੂੰ ਵਿਆਹ ਦੂੰਗੀ ਇੱਕ ਤੇ ਇਹ ਮੰਜੀ ਤੇ ਬੈਠਾ ਮੁੜ ਕੇ ਹੋ ਰਿਹਾ ਹੋ ਜੀ ਆ ਗਈ ਤੇ ਫਿਰ ਅਸੀਂ ਕਿਦਾਂ ਸੰਭਾਂਗੇ ਨਹੀਂ ਉਹ ਤੁਹਾਡੀ ਫੇੜੀ ਨਹੀਂ ਆਵਾਂਗੇ ਆਪਾਂ ਆਵਾਂਗੇ ਤੁਹਾਡੀ ਫੋੜੀ ਭਾਵੇਂ ਕੱਦ ਦੇ ਛੋਟੀ ਹੋਵੇ ਆਪਾਂ ਨਹੀਂ ਆਵਾਂਗੇ ਤੁਹਾਡੀ ਫੇੜੀ ਜੀ ਸੋ ਲਾਸਟ ਦੇ ਵਿੱਚ ਬਾਪੂ ਜੀ ਕੁਝ ਕਹਿਣਾ ਚਾਹੂਗੇ ਦਰਸ਼ਕਾਂ ਨੂੰ ਤੁਸੀਂ ਜਿਹੜੇ ਲੋਕ ਇਹਨੂੰ ਬੈਡ ਕਮੈਂਟ ਕਰਦੇ ਨੇ ਵੇਖੋ ਜੀ ਇਹਦੇ ਮੂਰਖ ਜਿਹੜੇ ਇਦਾਂ ਮਤਲਬ ਕਮੈਂਟ ਕਰਦੇ ਆ ਮਾੜੇ ਕਮੈਂਟ ਕਰਦੇ ਨਹੀਂ ਕਰਨੇ ਚਾਹੀਦੇ ਇੱਕ ਦੇ ਬੱਚਾ ਆਪਣਾ ਕੰਮ ਲੈ ਕੇ ਚੱਲਣ ਦਾ ਤੌਰ ਫਿਰ ਹੋ ਸਕਦਾ ਨਹੀਂ ਪੜਿਆ ਵੀ ਨਹੀਂ ਗਾ ਜਿਹੜਾ ਪੜ ਹੋ ਕੇ ਵੀ ਇਹਨਾਂ ਮਤਲਬ ਦਿਆ ਕਰਨ ਦੇ ਇਹਨਾਂ ਨੂੰ ਨਹੀਂ ਇਹੋ ਜੀ ਗੱਲ ਕਰਨੀ ਚਾਹੀਦੀ ਜੇ ਕਿਸੇ ਦਾ ਭਲਾ ਨਹੀਂ ਕਰ ਸਕਦੇ ਤੇ ਕਿਸੇ ਦਾ ਬੁਰਾ ਵੀ ਨਾ ਕਰਨੇ ਤੇ ਨਹੀਂ ਕਰਨਾ ਚਾਹੀਦਾ ਇਹਨਾਂ ਨੂੰ ਅਸੀਂ ਇਹੋ ਆਖਾਂਗੇ ਚਲੋ ਉਹਨਾਂ ਦੇ ਹੋ ਸਕਦਾ ਉਹਨਾਂ ਨੂੰ ਕੁਦਰਤ ਨੇ ਇਸੇ ਕੰਮ ਹੀ ਲਾਇਆ ਹੋਵੇ ਤੋਂ ਹੀ ਬਦਨਾਮੀ ਕਰਨੀ ਆ ਕੇ ਨਾ ਕੇ ਦੀ ਅਸੀਂ ਇਹੋ ਕੋਈ ਕਹਿਣਾ ਚਾਹੁੰਦੇ ਆ ਜੀ ਵੀ ਨਹੀਂ ਇਹਨਾਂ ਨੂੰ ਕਹਿਣਾ ਚਾਹੀਦਾ ਕੀ ਕਰ ਰਹੀ ਸੀਗੇ ਤੁਸੀਂ ਬਾਕੀ ਮੈਂ ਕਿਹਾ 100 ਬੰਦਾ ਮੜਾ ਹੋਗਾ ਨਾ ਉਹ ਤੋਂ ਇੱਕ ਵੀ ਚੰਗਾ ਨਿਕਲ ਆਵੇ ਤਾਂ ਉਹ ਵੀ 100 ਦੇ ਬਣਦਾ ਜੀ ਮਤੈ ਤੁਹਾਡੀ ਇੰਨੀ ਸਿਆਣੀ ਉਮਰ ਹੋ ਗਈ ਹੈ ਚੱਕਨ ਥੱਲਨ ਦੇ ਵਿੱਚ ਕਿੰਨੀ ਕੋਖ ਤੁਹਾਨੂੰ ਹੁੰਦੀ ਹੈ ਵੀ ਜੀ ਸਾਨੂੰ ਅਹੀਂ ਐਡਾ ਮਹਿਸੂਸ ਨਹੀਂ ਕਿ ਕਰਦੇ ਜੀ ਮਾਲਕ ਨੇ ਇਸ ਤਰ੍ਹਾਂ ਕੀਤਾ ਹੀ ਮੈਨੂੰ ਇਦਾਂ ਕਰਾਂਗੇ ਦਾ ਮਾਨ ਕਿੱਥੇ ਜਾਊਗਾ ਅਹੀਂ ਇਹਨੂੰ ਚੰਗਿਆਂ ਨਾਲ ਵੀ ਵਾਧ ਰੱਖ ਕੇ ਕਰਦੇ ਚਲੋ ਹੁਣੇ ਸੁਖ ਨਾ ਸਰੀਰ ਦੇ ਮੜੇ ਜੇ ਭਾਰੇ ਹੋ ਗਏ ਆ ਵੀ ਮੇਰੇ ਕੋ ਘੱਟ ਹੁੰਦੇ ਆ ਜਿਹੜਾ ਵੀ ਘਰ ਦੇ ਵਿੱਚ ਜੀ ਇਹਨੂੰ ਇਸ ਤਰ੍ਹਾਂ ਕਰ ਦਿੰਦੇ ਚਾਚੀ ਆ ਮੰਮੀ ਡੈਡੀ ਇਹਨੇ ਦਾਦਾ ਜੀ ਕਰ ਦਿੰਦੇ ਜੀ ਹਾਂਜੀ ਹਰਗੋਪਾਲ ਜੀ ਫਿਰ ਜਾਂਦੇ ਜਾਂਦੇ ਇੱਕ ਸ਼ਾਇਰੀ ਹੋਈ ਵੇ ਫਿਰ ਹਾਂਜੀ ਸਹੀ ਸੁਣੋ ਨਾ ਮੈਂ ਅਛਤਾਦ ਮੈਂ ਇੱਕ ਅਛਤਾਦ ਮੈਂ ਪੋਤਾ ਬੱਬਾ ਸਿਆਂ ਦਾ ਗਿੱਦੜਾ ਟੋਡਾ ਕਿੱਥੇ ਦਾਦਿਆਂ ਮੈਂ ਤੋ ਆ ਇੱਕ ਗਿੱਦੜਾ ਨੇ ਮੂੰਹ ਬੰਦ ਕਰਦੇ ਆ ਸੱਚੇ ਬੰਦੇ ਦੇ ਗੜੀ ਬੰਦੇ ਬੜੇ ਡੋੜਿਆ ਅਸੀਂ ਮਤਗਾ ਸੱਚੀ ਗੱਲ ਮੂੰਹ ਤੇ ਕੱਢੇ ਤਾਇਆ ਨਗਰੇ ਕੋੜੇ ਆ ਤਾਇਆ ਨਗਰੇ ਕੋੜੇ ਜੀ ਹਰਗੋਪਾਲ ਜੀ ਦੇ ਨਾਲ ਗੱਲਬਾਤ ਕੀਤੀ ਉਹਦੀ ਦਾਦੀ ਦਾਦੇ ਦੇ ਨਾਲ ਗੱਲਬਾਤ ਕੀਤੀ ਹਰਗੋਪਾਲ ਦੀ ਸਾਰੀ ਜ਼ਿੰਦਗੀ ਦੀ ਕਹਾਣੀ ਕਹਾਣੀ ਤੁਹਾਡੇ ਨਾਲ ਸਾਂਝੀ ਕੀਤੀ ਹੈ ਜੇ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰੋ ਇਸ ਵੀਡੀਓ ਨੂੰ ਜੁੜੇ ਰਹੋ ਆਵਾਜ਼ ਮੀਡੀਆ ਦੇ ਨਾਲ